ਚੰਗਾ ਭਲਾ ਤੁਸੀਂ ਯਾਰ ਇੰਨੀ ਸੋਹਣੀ ਪੋਸਟ ਤੇ ਕੰਮ ਕਰਦੇ ਪਏ ਹੋ, ਚੰਗੇ ਭਲੇ ਤੁਸੀਂ ਕੰਮ ਜਾਂਦੇ ਹੋ, ਘਰ ਆਉਂਦੇ ਹੋ, ਵੀਕਐਂਡ ਤੇ ਇੰਜੋਏ ਕਰਦੇ ਹੋ, ਇੱਧਰ ਕਿਉਂ ਇੱਧਰ ਕਿਉਂ ਆਉਣਾ ਹੋਇਆ? ਤੁਸੀਂ ਇਹ ਕੋਰਸ ਕਿਉਂ ਕੀਤਾ?
ਇੱਦਾਂ ਭਾ
ਕਿਉਂਕਿ ਤੁਹਾਡੇ ਨਾਲ ਦੀ ਦਿਲਚਸਪੀ ਕਈਆਂ ਦੀ ਹੋ ਸਕਦੀ ਆ। ਤੇ ਕਹਿੰਦੇ ਅਮਰੀਕਾ ਪੈਸੇ ਬੜੇ ਬਣਦੇ ਨੇ।
ਪੈਸੇ ਭਾਜੀ ਬਣਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜਿਹੜੀ ਲਾਈਫ ਇਟਲੀ 'ਚ ਏ, ਜਿਹੜਾ ਆਪਣਾ ਬੈਲੈਂਸ ਏ ਲਾਈਫ ਦਾ ਅਤੇ ਕੰਮ ਦਾ, ਉਹ ਬਹੁਤ ਵਧੀਆ।
ਓਕੇ, ਹਨਾ? ਤੇ
ਮੁੰਡਿਆਂ 'ਚ ਰਹਿ ਕੇ ਮੈਨੂੰ ਪਤਾ ਲੱਗਾ ਅਸਲੀ ਦੁਨੀਆਂਦਾਰੀ ਦਾ, ਅਸਲੀ ਵੈਲਿਊ ਦਾ, ਕਿ ਜੋ ਵੀ ਮੇਰੇ ਕੋਲ ਹੈਗਾ ਸੀ, ਮੇਰੇ ਪਰਿਵਾਰ ਦੀ ਵੈਲਿਊ ਦਾ, ਮੇਰੇ ਘਰ ਦੀ ਵੈਲਿਊ ਦਾ, ਮੇਰੇ ਪਿੰਡ ਦੀ ਵੈਲਿਊ ਦਾ ਅਤੇ ਮੇਰੇ ਯਾਰਾਂ ਦੋਸਤਾਂ ਦੀ ਵੈਲਿਊ ਦਾ।
ਓਕੇ, ਪਰਿਵਾਰ ਦਾ।
ਫਿਰ ਮੈਂ ਫੈਸਲਾ ਲਿੱਤਾ ਅਮੈਰੀਕਾ ਜਾਣ ਦਾ।
ਓਕੇ ਓਕੇ ਓਕੇ,
ਤਿੰਨ ਮਹੀਨੇ ਮੈਂ ਉੱਥੇ ਰਿਹਾ। ਉੱਥੇ ਵੀ ਆਪਾਂ ਹਾਲਾਤ ਵੇਖ ਲਏ ਕਿ ਡਾਕੂਮੈਂਟ ਦਾ ਤੁਹਾਨੂੰ ਪਤਾ ਸਾਰਾ ਉੱਥੇ ਬਹੁਤ ਔਖਾ, ਜਿੱਦਾਂ ਡਾਕੂਮੈਂਟ ਬਣਾਉਣੇ ਬਹੁਤ ਸਟਰਗਲ ਹੈ।
ਔਖਾ ਹੈ ਨਾ, ਸਟਰਗਲ ਕਰਨਾ।
ਹਾਂਜੀ, ਅਤੇ
ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ ਵਾਲੇਕੁਮ ਤੇ ਨਮਸਤੇ। ਮੈਂ ਹਾਂ ਤੁਹਾਡਾ Malkeet Singh Nita ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੁਹਾਡੇ ਆਪਣੇ ਪ੍ਰੋਗਰਾਮ ਇਟਲੀ ਦੀ ਆਵਾਜ਼। ਇੱਕ ਐਸੀ ਆਵਾਜ਼ ਜੋ ਮੈਂ ਇਕੱਲੇ ਇਕੱਲੇ ਘਰ ਲੈ ਕੇ ਜਾਣਾ ਚਾਹੁੰਦਾ। ਇਸ ਪ੍ਰੋਗਰਾਮ ਵਿੱਚ ਅਸੀਂ ਜਿਨ੍ਹਾਂ ਨੇ ਅੱਛੀ ਪੜ੍ਹਾਈ ਕੀਤੀ ਆ, ਅੱਛਾ ਕਾਰੋਬਾਰ ਕੀਤਾ ਇਟਲੀ ਅੰਦਰ, ਜਾਂ ਧਾਰਮਿਕ ਜਾਂ ਰਾਜਨੀਤਿਕ ਤੌਰ ਤੇ ਜੋ ਅੱਗੇ ਆ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਇਨਵਾਈਟ ਕਰਾਂਗਾ, ਉਹਨਾਂ ਨੂੰ ਸਵਾਲ ਪੁੱਛਾਂਗਾ, ਉਹਨਾਂ ਦੀ ਜੀਵਨੀ ਬਾਰੇ ਗੱਲ ਕਰਾਂਗੇ ਤਾਂ ਤੁਹਾਡੇ ਨਾਲ ਉਹਨਾਂ ਦੇ ਵਿਚਾਰ ਸਾਂਝੇ ਕਰਾਂਗੇ। ਅੱਜ ਦਾ ਪ੍ਰੋਗਰਾਮ ਖਾਸ ਆ ਕਿਉਂਕਿ ਇਟਲੀ ਅੰਦਰ ਇਲੈਕਸ਼ਨ ਚੱਲਦੇ ਪਏ ਨੇ, ਅੱਠ ਔਰ ਨੌ ਜੂਨ ਨੂੰ ਵੋਟਾਂ ਹੋਣੀਆਂ ਨੇ। ਸੋ ਵੋਟਾਂ ਦੇ ਆਪਾਂ ਅੰਡਰ ਚੱਲਦੇ ਪਏ ਹਾਂ, ਹਫਤਾ ਪੂਰਾ ਗਰਮਾਇਆ ਹੋਇਆ ਏ, ਹਰ ਕੋਈ ਪ੍ਰਚਾਰ ਕਰਨ ਜਾਂਦਾ ਪਿਆ ਆ। ਬਹੁਤ ਨਵੇਂ ਚਿਹਰੇ ਦੇਖਣ ਨੂੰ ਮਿਲੇ ਨੇ ਔਰ ਇੱਦਾਂ ਪਹਿਲੀ ਵਾਰੀ ਹੋਇਆ ਕਿ ਇਟਲੀ ਅੰਦਰ ਇੰਨੇ ਸਾਰੇ ਪਿੰਡਾਂ ਵਿੱਚੋਂ ਇੰਡੀਅਨ ਕੈਂਡੀਡੇਟ ਹੋਏ ਨੇ ਆਪਣੇ ਵੀਰ ਔਰ ਭੈਣਾਂ। ਸੋ ਅੱਜ ਇਹ ਪ੍ਰੋਗਰਾਮ ਖਾਸ ਹੋਣ ਜਾ ਰਿਹਾ ਕਿਉਂਕਿ ਮੇਰੇ ਨਾਲ ਪ੍ਰੋਵਿੰਚਾ ਦੀ ਮਾਨਤੋਵਾ ਦੇ ਇੱਕ ਪਿੰਡ ਹੈ ਪੇਗੋਨਿਆਗਾ, ਉੱਥੇ ਕੈਂਡੀਡੇਟ ਹੋਏ Consigliere ਸਾਡੇ ਕੋਲ ਆਏ ਨੇ, ਨਵਜੀਤਪਾਲ ਸਿੰਘ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ ਅਤੇ ਵਾਲੇਕੁਮ ਸਲਾਮ ਸਾਡੇ ਸਾਰੇ ਭੈਣਾਂ ਅਤੇ ਭਰਾਵਾਂ ਨੂੰ।
Very good. ਅੱਛਾ, ਮੈਨੂੰ ਪਾਰਟੀ ਤੋਂ ਇਲਾਵਾ ਜਾਂ ਇਲੈਕਸ਼ਨ ਤੋਂ ਇਲਾਵਾ ਮੈਂ ਤੁਹਾਡੇ ਕੁਝ ਜੀਵਨ ਬਾਰੇ ਗੱਲਾਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਬਹੁਤ ਅੱਛੀ ਪੜ੍ਹਾਈ ਕੀਤੀ ਆ ਤੇ ਬਹੁਤ ਅੱਛੀ ਨੌਕਰੀ ਕਰਦੇ ਪਏ ਹੋ, ਇਕੱਲੀ ਇਟਲੀ 'ਚ ਨਹੀਂ ਬਲਕਿ ਤੁਸੀਂ ਬਾਹਰ ਵੀ ਜਾਂਦੇ ਹੋ। ਸੋ ਦੇਖੋ, ਸਾਡੇ ਮਾਂ-ਬਾਪ ਸਾਨੂੰ ਇੱਥੇ ਲੈ ਕੇ ਆਏ, ਸਾਨੂੰ ਪੜ੍ਹਾਇਆ ਲਿਖਾਇਆ ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਤੋਂ ਜਿੰਨਾ ਉਹਨਾਂ ਕੀਤਾ ਡਬਲ ਕਰਕੇ ਵਾਪਸ ਮੋੜੀਏ। ਸੋ ਮੈਨੂੰ ਦੱਸੋ, ਤੁਹਾਡਾ ਜਨਮ ਕਿੱਥੇ ਹੁੰਦਾ ਏ, ਤੁਹਾਡੇ ਛੋਟੀ ਪੜ੍ਹਾਈ ਕਿੱਥੇ ਹੋਈ ਆ? ਹੌਲੀ ਹੌਲੀ ਆਪਾਂ ਅੱਗੇ ਵਧਾਂਗੇ।
ਹਾਂਜੀ, ਜਨਮ ਭਾਜੀ ਮੇਰਾ ਇਟਲੀ 'ਚ ਹੀ ਹੋਇਆ, ਪਿੰਡ ਸੁਜ਼ਾਰਾ 'ਚ, ਪ੍ਰੋਵਿੰਚਾ ਦੀ ਮਾਨਤੋਵਾ 'ਚ ਹੀ, ਅਤੇ ਪਿੰਡ ਸਾਡਾ ਪੇਗੋਨਿਆ ਹੈਗਾ।
ਠੀਕ ਆ, ਠੀਕ ਆ।
ਉੱਥੇ ਹੀ ਮੈਂ ਸਕੂਲ ਕੀਤੇ ਸ਼ੁਰੂ ਤੋਂ ਲੈ ਕੇ, ਮਤੈਰਨਾ ਤੋਂ ਚਾਰ ਸਾਲ ਤੋਂ ਲੈ ਕੇ।
ਤੇ ਤੁਹਾਨੂੰ ਨਹੀਂ ਇੰਡੀਆ ਘੱਲਿਆ ਘਰਦਿਆਂ ਨੇ ਵੀ ਇੰਡੀਆ ਪੜ੍ਹ ਕੇ ਆਇਆ, ਇੰਡੀਆ ਪੜ੍ਹਾਈ ਵਧੀਆ ਹੁੰਦੀ ਆ?
ਨਹੀਂ, ਮੇਰੇ ਸਾ ਮੇਰੇ ਮੰਮੀ ਡੈਡੀ ਦੀ ਸੋਚ ਤਾਂ ਇਹੀ ਕਿ ਮੁੰਡਾ ਹੁਣ ਇੱਥੇ ਹੀ ਪੜ੍ਹੇ, ਅਸੀਂ ਇੱਥੇ ਹੀ ਰਹਿਣਾ, ਇੱਥੇ ਹੀ ਘਰ ਲੈਣਾ ਅਤੇ ਇੱਥੇ ਹੀ ਮਤਲਬ ਆਪਣਾ ਕਾਰੋਬਾਰ ਕੰਮ ਸਾਰਾ ਕੁਛ ਕਰਨਾ।
ਓਕੇ। ਤੇ ਪੜ੍ਹਾਈ ਤੁਹਾਡੀ ਸਾਰੀ ਮਤਲਬ ਇਟਲੀ 'ਚ ਹੋਈ ਆ
ਹਾਂਜੀ, ਇਟਲੀ 'ਚ ਹੋਈ ਪੜ੍ਹਾਈ ਮੇਰੀ ਭਾਜੀ, ਮੈਦੀਏ ਤੱਕ ਤਾਂ ਪੇਗੋਨਿਆ ਹੀ ਹੋਈ ਅੱਠਵੀਂ ਕਲਾਸ ਤੱਕ।
ਅੱਠਵੀਂ ਕਲਾਸ ਤੱਕ? ਓਕੇ,
ਉਸ ਤੋਂ ਬਾਅਦ ਮੈਂ ਕੀਤਾ ਇੰਟਰਨੈਸ਼ਨਲ ਰਿਲੇਸ਼ਨਸ ਦਾ ਕੋਰਸ ਪੰਜ ਸਾਲ ਦਾ, ਅਤੇ ਉੱਥੇ ਮੈਂ ਡਿਪਲੋਮਾ ਲਿੱਤਾ।
ਓਕੇ ਓਕੇ ਇਹ ਜਿਹੜਾ ਕੋਰਸ ਤੁਸੀਂ ਕੀਤਾ ਆ, ਇਹ ਕਿਉਂ ਕੀਤਾ? ਮਤਲਬ ਜਿੱਦਾਂ ਲਾ ਲਓ ਇੱਕ ਬੰਦਾ ਕੋਰਸ ਕਰਦਾ ਨਾ, ਮੈਂ ਸ਼ੈਫ ਦਾ ਕੋਰਸ ਕੀਤਾ ਕਿਉਂਕਿ ਮੈਨੂੰ ਖਾਣਾ ਬਣਾਉਣਾ ਪਸੰਦ ਆ ਨਾ।
ਹਾਂਜੀ
ਤੁਸੀਂ ਇਹ ਕੋਰਸ ਕਿਉਂ ਕੀਤਾ? ਕਿਉਂਕਿ ਤੁਹਾਡੇ ਨਾਲ ਦੀ ਦਿਲਚਸਪੀ ਕਈਆਂ ਦੀ ਹੋ ਸਕਦੀ ਆ।
ਹਾਂਜੀ ਮੈਂ ਕੋਰਸ ਕੀਤਾ ਇੰਟਰਨੈਸ਼ਨਲ ਰਿਲੇਸ਼ਨਸ ਦਾ ਖਾਸ ਕਰਕੇ ਕਿਉਂਕਿ ਮੈਨੂੰ ਲੈਂਗੁਏਜਿਸ ਦਾ, ਯਾਨੀ ਕਿ ਬੋਲੀਆਂ, ਫੋਰਨਰ ਬੋਲੀਆਂ ਦਾ ਬਹੁਤ ਸ਼ੌਂਕ ਸੀ।
ਓਕੇ
ਸ਼ੁਰੂ ਤੋਂ ਮੈਨੂੰ ਇੰਗਲਿਸ਼ ਬਹੁਤ ਪਸੰਦ ਸੀ, ਮੇਰਾ ਫੇਵਰੇਟ ਸਬਜੈਕਟ ਸੀ ਸਕੂਲੇ ਵੀ।
ਓਕੇ ਕਿਉਂਕਿ ਇੱਕ ਸਾਡੇ ਖੂਨ 'ਚ ਵੀ ਹੈਗੀ ਨਾ, ਥੋੜ੍ਹੀ ਥੋੜ੍ਹੀ ਇੰਗਲਿਸ਼ ਨਿਕਲੀ ਜਾਂਦੀ ਆ।
ਅਤੇ ਹੋਰ ਵੀ ਮੈਨੂੰ, ਹਾਂਜੀ, ਇੰਗਲਿਸ਼ ਆਪਣੇ ਖੂਨ 'ਚ ਵੀ ਹੈਗੀ, ਇਸ ਕਰਕੇ ਆਪਾਂ ਨੂੰ ਦਿਲਚਸਪੀ ਪੂਰੀ ਹੀ ਹੈ ਲੈਂਗੁਏਜ।
ਬਿਲਕੁਲ।
ਅਤੇ ਮੈਂ ਹੋਰ ਵੀ ਲੈਂਗੁਏਜਿਸ ਸਿੱਖਣਾ ਚਾਹੁੰਦਾ ਸੀ।
ਓਕੇ
ਮੈਂ ਉਸ ਤੋਂ ਬਾਅਦ ਕੋਈ ਕੰਮ ਵੀ ਇੱਦਾਂ ਦਾ ਲੱਭਣਾ ਚਾਹੁੰਦਾ ਸੀ ਜਿਹਦੇ 'ਚ ਮੈਂ ਮੈਨੂੰ viaggiare ਸਫ਼ਰ ਕਰਨ ਦਾ ਮੌਕਾ ਮਿਲੇ, ਨਵੇਂ ਨਵੇਂ ਲੋਕਾਂ ਨੂੰ ਨਵੇਂ ਨਵੇਂ ਲੋਕਾਂ ਨੂੰ ਮਿਲਣ ਦਾ ਮੌਕਾ ਮਿਲੇ।
ਵੀ ਘੁੰਮ ਫਿਰ ਵੀ ਲਈਏ ਤੇ ਕੰਮ ਵੀ ਕਰ ਲਈਏ। ਜਿੱਦਾਂ ਹੁਣ ਮੇਰਾ ਨਾ ਇੱਕ ਅ, ਮਾਮਾ ਜੀ ਦਾ ਬੇਟਾ ਹੈ ਤੇ ਉਹ ਪਾਇਲਟ ਆ।
ਅੱਛਾ ਜੀ।
ਉਹ ਕਹਿੰਦਾ, ਭਾਜੀ ਮੈਨੂੰ ਇੱਕ ਤਾਂ ਜਹਾਜ਼ ਚਲਾਉਣਾ ਬੜਾ ਪਸੰਦ ਸੀ, ਇੱਕ ਮੈਨੂੰ ਘੁੰਮਣਾ ਬੜਾ ਪਸੰਦ ਸੀ। ਉਹ ਤੁਹਾਡੇ ਵਾਲਾ ਕੰਮ ਹੋ ਗਿਆ ਨਾ ਵੀ ਪੜ੍ਹਾਈ ਵੀ ਹੋ ਜੇ, ਮਹੀਨੇ ਬਾਅਦ ਘਰਦਿਆਂ ਨੂੰ ਤਨਖਾਹ ਵੀ ਮਿਲ ਜੇ ਤੇ ਅਸੀਂ ਘੁੰਮ ਫਿਰ ਲਈਏ, ਹੈਨਾ?
ਹਾਂਜੀ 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 ਬਿਲਕੁਲ।
ਤੇ ਇਹ ਕੋਰਸ ਬਾਰੇ ਥੋੜ੍ਹਾ ਜਿਹਾ ਅ, ਬਰੀਕੀ ਨਾਲ ਦੱਸੋ, ਅ, ਕਿੰਨੇ ਚਿਰ ਦਾ ਕੋਰਸ ਆ, ਅ, ਕੌਣ ਕਰ ਸਕਦਾ ਹੈ? ਮਤਲਬ ਇੱਕ ਬੰਦਾ ਜਿਹੜਾ ਇੰਡੀਆ ਤੋਂ ਆਇਆ ਡਾਇਰੈਕਟ ਕਰ ਸਕਦਾ ਜਾਂ ਉਹਦੇ ਕੋਲ ਪਹਿਲਾਂ ਬੇਸ ਹੋਣਾ ਚਾਹੀਦਾ ਇੱਥੇ ਦਾ?
ਹਾਂਜੀ, ਬੇਸ ਹੋਣਾ ਤਾਂ ਭਾਜੀ ਜ਼ਰੂਰੀ। ਤਿੰਨ ਤਰ੍ਹਾਂ ਦੇ ਕੋਰਸ ਹੁੰਦੇ ਨੇ, ਹੈ ਨਾ। ਇੱਕ ਤਾਂ ਹੁੰਦਾ ਜਿਹੜਾ ਸੁਪਰੀਓਰੀ 'ਚ, ਜਿਹਦੇ 'ਚ ਆਪਾਂ ਨੂੰ ਡਿਪਲੋਮਾ ਮਿਲਦਾ ਪ੍ਰੋਫੈਸ਼ਨ।
ਸੁਪਰੀਓਰੀ ਮਤਲਬ, ਸੌਰੀ ਮੈਂ ਤੁਹਾਡੀ ਗੱਲ ਟੋਕਦਾ ਕਿਉਂਕਿ ਕਈ ਐਸੇ ਜਿਹੜੇ ਵਿਚਾਰੇ ਇੰਡੀਆ ਤੋਂ ਆਏ ਨੇ।
ਹਾਂਜੀ ਹਾਂਜੀ
ਸੁਪਰੀਓਰੀ ਮਤਲਬ ਹੁੰਦਾ ਇਟਲੀ 'ਚ ਅੱਠਵੀਂ ਕਲਾਸ ਕਰਨ ਤੋਂ ਬਾਅਦ, ਦਸਵੀਂ ਨਹੀਂ ਹੁੰਦੀ, ਸੁਪਰੀਓਰੀ ਹੁੰਦੀ ਨੇ।
ਹਾਂਜੀ ਹਾਂਜੀ, ਅੱਠਵੀਂ ਤੋਂ ਲੈ ਕੇ ਤੇਰ੍ਹਵੀਂ ਤੱਕ ਕਹਿ ਸਕਦੇ ਹਾਂ ਆਪਾਂ।
ਅੱਠਵੀਂ ਤੋਂ ਲੈ ਕੇ ਤੇਰ੍ਹਵੀਂ ਤੱਕ ਕਹਿ ਸਕਦੇ ਹੋ।
ਹਾਂਜੀ, ਤਿੰਨ ਤਰ੍ਹਾਂ ਦੇ ਕੋਰਸ ਹੁੰਦੇ ਨੇ।
ਅੱਛਾ, ਉਹ ਤੁਸੀਂ ਦੱਸ ਰਹੇ ਸੀਗੇ।
ਇੱਕ ਹੁੰਦਾ ਪ੍ਰੋਫੈਸ਼ਨਲ, ਜਿਹੜਾ ਕੀ ਹੁੰਦਾ ਮੰਨ ਲਓ ਬੇਸ, ਜਿਨ੍ਹਾਂ ਨੇ ਜਿਹੜੇ ਆਪਣੇ ਓਪੇਰਾਈਓ ਦਾ ਕੰਮ ਕਰਨਾ ਹੁੰਦਾ ਜਿਨ੍ਹਾਂ ਨੇ, ਜਾਂ ਛੋਟਾ ਮੋਟਾ ਕੋਈ ਟੈਕਨੀਕੋ ਦਾ ਕੰਮ ਕਰਨਾ ਹੁੰਦਾ।
ਓਕੇ ਜਿੱਦਾਂ ਲਾ ਲਓ ਅਲਬਰਗੀਰੋ ਵੀ ਇਹਦੇ 'ਚ ਆ ਜਾਂਦਾ ਹੈ ਪ੍ਰੋਫੈਸ਼ਨਲ 'ਚ।
ਹਾਂਜੀ, ਅਲਬਰਗੀਏਰੋ, ਇਦਰਾਉਲੀਕੋ, ਇਲੈਕਟ੍ਰੀਚਿਸਤਾ ਕੋਈ ਵੀ।
ਹਾਂਜੀ।
ਉਸ ਤੋਂ ਬਾਅਦ ਆ ਜਾਂਦਾ ਭਾਜੀ ਟੈਕਨੀਕੋ, ਜਿਹੜਾ ਮੀਡੀਅਮ ਹੁੰਦਾ, ਮੀਡੀਅਮ ਕੋਰਸ। ਇਸ ਤੋਂ ਬਾਅਦ ਤੁਸੀਂ ਜਾਂ ਤਾਂ ਯੂਨੀਵਰਸਿਟੀ ਲੈਣ ਦਾ ਫੈਸਲਾ ਕਰ ਸਕਦੇ ਹੋ ਜਾਂ ਫਿਰ ਸਿੱਧਾ ਕੰਮ ਲੱਗ ਸਕਦੇ ਹੋ।
Okay ਓਕੇ okay
ਵਧੀਆ ਕੋਈ ਵੀ ਕੰਮ, ਟੈਕਨੀਕੋ ਦਾ ਕੰਮ ਮਿਲ ਸਕਦਾ ਜਾਂ ਜਿਹੜਾ ਕੋਰਸ ਮੈਂ ਕੀਤਾ ਟੈਕਨੀਕੋ ਦਾ ਐਕਚੁਅਲੀ, ਇਸ ਤੋਂ ਬਾਅਦ ਮੈਨੂੰ ਵਧੀਆ ਕੰਮ ਮਿਲ ਗਿਆ।
okay okay ਓਕੇ
ਜਾਂ ਫਿਰ ਲਿਚੇਓ ਹੁੰਦਾ। ਲਿਚੇਓ ਤੋਂ ਬਾਅਦ ਤੁਸੀਂ ਕੰਪਲਸਰੀ ਕਹਿ ਲਓ ਕਿ ਕਰਨੀ ਹੁੰਦੀ ਯੂਨੀਵਰਸਿਟੀ।
university ਕਰਨੀ ਹੁੰਦੀ ਆ, ਯੂਨੀਵਰਸਿਟੀ ਤਾਂ ਕਰਨੀ ਹੁੰਦੀ ਆ।
ਹਾਂਜੀ ਹਾਂਜੀ, ਟੈਕਨੀਕੋ ਦਾ ਮੇਨ ਆਇਆ ਵੇ ਕਿ ਤੁਸੀਂ ਟੈਕਨੀਕੋ ਤੋਂ ਬਾਅਦ ਕੋਈ ਵੀ ਫੈਸਲਾ ਲੈ ਸਕਦੇ ਹੋ, ਤੁਹਾਨੂੰ ਕੰਮ ਵੀ, ਜੋਬ ਵੀ ਵਧੀਆ ਮਿਲ ਸਕਦੀ ਹੈ ਅਤੇ ਤੁਸੀਂ ਯੂਨੀਵਰਸਿਟੀ ਵੀ ਜਿਹੜੀ ਮਰਜ਼ੀ ਕਰ ਸਕਦੇ ਹੋ।
ਮਤਲਬ ਜੇ ਜੋਬ ਵਧੀਆ ਮਿਲ ਗਈ ਤੇ ਜੋਬ ਕਰ ਲਓ, ਨਹੀਂ ਤੇ ਆਪਣੀ ਯੂਨੀਵਰਸਿਟੀ ਕਰ ਲਓ।
ਹਾਂਜੀ, ਜਿੱਦਾਂ ਵੀ ਤੁਹਾਡੀ ਮਨ ਦੀ ਇੱਛਾ, ਤੁਸੀਂ ਕਰ ਸਕਦੇ ਹੋ।
ਓਕੇ, ਤੇ ਜਦੋਂ ਇਹ ਕੋਰਸ ਤੁਸੀਂ ਚੁਣਿਆ ਸੀਗਾ, ਵਜ੍ਹਾ ਪਤਾ ਲੱਗ ਗਈ ਵੀ ਤੁਸੀਂ ਘੁੰਮਣਾ ਔਰ ਲੈਂਗੁਏਜ ਨਾਲ ਤੁਹਾਨੂੰ ਪਿਆਰ ਸੀਗਾ।
ਹਾਂਜੀ
ਤੇ ਇਸ ਕੋਰਸ ਪੰਜ ਸਾਲ ਦਾ ਕੋਰਸ ਆ।
ਹਾਂਜੀ, ਪੰਜ ਸਾਲ ਦਾ।
ਪੰਜ ਸਾਲ ਦੇ ਕੋਰਸ ਵਿੱਚ ਮੇਨ ਜਿੱਦਾਂ ਲਾ ਲਓ ਹੁਣ ਹੋਟਲ ਮੈਨੇਜਮੈਂਟ ਦੇ ਕੋਰਸ ਕੀ ਹੁੰਦਾ ਹੈ ਕਿ ਜੇ ਸ਼ੈਫ ਬਣਨਾ ਹੈ ਤਾਂ ਤੁਹਾਨੂੰ ਜ਼ਿਆਦਾ ਪ੍ਰੈਕਟੀਕਲ ਕਰਾਉਣਗੇ ਕੁਚੀਨਾ ਵਿੱਚ ਲੈ ਕੇ ਜਾ ਕੇ ਨਾ।
ਹਾਂਜੀ, ਇਹਦੇ 'ਚ ਮੇਨ ਭਾਜੀ ਉਹੀ ਲੈਂਗੁਏਜਿਸ ਦਾ ਹੋ ਗਿਆ।
ਇਹਦੇ 'ਚ ਮੇਨ ਕੀ ਕਰਾਉਂਦੇ ਆ?
ਮੈਂ ਜਿਹੜੀ ਪੜ੍ਹੀ ਇੱਕ ਤਾਂ ਇੰਗਲਿਸ਼, ਉਸ ਤੋਂ ਇਲਾਵਾ ਮੈਂ ਜਰਮਨ ਬੋਲੀ ਪੜ੍ਹੀ ਅਤੇ ਸਪੈਨਿਸ਼ ਬੋਲੀ ਪੜ੍ਹੀ ਹੈ।
ਓਕੇ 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 ਇਹ ਪੰਜ ਸਾਲ ਪੂਰਾ ਹੀ ਹੋਏਗਾ ਨਾ?
ਅਤੇ ਇਹ ਪੂਰੇ ਪੰਜ ਸਾਲ, ਹਾਂਜੀ।
ਓਕੇ
ਅਤੇ ਉਸ ਤੋਂ ਇਲਾਵਾ ਤੁਸੀਂ ਅਸੀਂ ਇਕੋਨੋਮਿਕਸ ਪੜ੍ਹੀ ਹੈ, ਮਤਲਬ ਇਕੋਨੋਮਿਕਸ ਦਾ ਅਤੇ ਲੈਂਗੁਏਜਿਸ ਦਾ ਮਿਕਸ ਕਰਕੇ ਇਹ ਕੋਰਸ ਹੈ।
ਓਕੇ
ਅਤੇ ਇਸ ਤੋਂ ਬਾਅਦ ਸਕੂਲ ਤੋਂ ਬਾਅਦ
ਤੇ ਇਕਨੋਮਿਕਸ ਦਾ ਇਹਦੇ ਨਾਲ ਕੀ ਲੈਣਾ ਦੇਣਾ ਮਤਲਬ ਇਸ ਕੋਰਸ ਦਾ?
ਸਕੂਲ ਇਸ ਤੋਂ ਬਾਅਦ ਤੁਸੀਂ ਕੋਈ ਵੀ ਤਰ੍ਹਾਂ ਦਾ ਜਿੱਦਾਂ ਕੰਮ ਲੱਭ ਸਕਦੇ ਹੋ।
ਓਕੇ
ਇਹਦਾ ਇਕੋਨੋਮਿਕਸ ਦਾ ਇਹ ਵੇ ਕਿ ਇਕੋਨੋਮਿਕਸ ਤੇ ਲੈਂਗੁਏਜਿਸ ਦੋਵੇਂ ਜਿੱਦਾਂ ਵਧੀਆ ਚੀਜ਼ਾਂ ਹੋ ਗਈਆਂ, ਵਧੀਆ ਸਬਜੈਕਟ ਹੋ ਗਏ, ਇਸ ਤੋਂ ਬਾਅਦ ਤੁਸੀਂ ਕੋਈ ਵੀ ਤਰ੍ਹਾਂ ਦਾ ਕੰਮ ਲੱਭ ਸਕਦੇ ਹੋ।
ਬਿਲਕੁਲ। ਓਕੇ ਓਕੇ ਤੇ ਜੇ ਤੁਸੀਂ ਕੋਰਸ ਕਰਦੇ ਸੀਗੇ, ਪੰਜ ਸਾਲ ਕੋਰਸ ਕੀਤਾ ਆ, ਪੰਜਾਂ ਸਾਲਾਂ 'ਚ ਤੁਹਾਨੂੰ ਬਾਹਰ ਕਿਤੇ ਐਕਸਪੀਰੀਅੰਸ ਵਾਸਤੇ ਘੱਲਦੇ ਸੀਗੇ?
ਹਾਂਜੀ, ਸਕੂਲ ਨੇ ਸਾਨੂੰ ਭੇਜੇ ਦੋ ਵਾਰੀ ਬਾਹਰ ਵਿਆਜੀ ਕਰਨ ਵਾਸਤੇ, ਸਫ਼ਰ ਕਰਨ ਵਾਸਤੇ।
ਓਕੇ
ਇੱਕ ਵਾਰੀ ਅਸੀਂ ਜਰਮਨ ਗਏ ਸੀ ਅਤੇ ਹੋਰ ਵੀ ਜਿੱਦਾਂ ਲੈਂਗ ਲੋਕਲ ਜਿੱਦਾਂ ਯੂਰੋਪ 'ਚ ਹੀ ਕੀਤੇ ਨੇ ਹੋਰ ਵੀ ਵਿਆਜੀ ਅਸੀਂ।
ਓਕੇ ਓਕੇ ਓਕੇ।
ਹਾਂਜੀ।
ਤੇ ਜਦੋਂ ਤੁਸੀਂ ਐਕਸਪੀਰੀਅੰਸ ਕਰਨ ਜਾਂਦੇ ਸੀਗੇ ਤਾਂ ਤੁਹਾਡੀ ਉਦੋਂ ਫੈਸਲਾ ਲੈ ਲਿਆ ਸੀਗਾ ਵੀ ਮੈਂ ਵਧੀਆ ਫੈਸਲਾ ਲਿੱਤਾ ਆ ਇਹ ਕੋਰਸ ਚੁਣ ਕੇ?
ਹਾਂਜੀ, ਫੈਸਲਾ ਮੈਨੂੰ ਲੱਗਦਾ ਸੀ ਜਿੱਦਾਂ ਕਿ ਮੈਂ ਵਧੀਆ ਲਿੱਤਾ।
ਤੇ ਤੁਹਾਡੇ ਘਰਦਿਆਂ ਨੇ ਤੁਹਾਨੂੰ ਕਿਉਂ ਨਹੀਂ ਕਿਹਾ ਵੀ ਦੇਖ ਪਾਲ, ਵੱਡਾ ਹੋ ਗਿਆ ਹੁਣ ਤੇ ਹੁਣ ਤੂੰ ਕੰਮ ਲੱਗ ਜਾ, ਵੀ ਪੜ੍ਹਾਈ ਪੜੂਈ ਛੱਡ?
ਨਹੀਂ, ਇਹ ਮੇਰੇ ਪਾਪਾ ਦੀ ਸ਼ੁ ਸ਼ੁਰੂ ਤੋਂ ਹੀ ਇਹ ਸੋਚ ਸੀ ਕਿ ਆਪਾਂ ਜਿੱਦਾਂ ਵੀ ਆਪਣਾ ਆਪਾਂ ਸਟਰਗਲ ਕੀਤੀ ਹੈ, ਪਰ ਆਪਾਂ ਆਪਣੇ ਨਿਆਣਿਆਂ ਨੂੰ ਅੱਗੋਂ ਵਧੀਆ ਪੜ੍ਹਾਈਏ, ਜੋ ਵੀ ਪੜ੍ਹਾਈ ਕਰਨਾ ਚਾਹੁੰਦੇ ਨੇ, ਜੋ ਵੀ ਕਰਨਾ ਚਾਹੁੰਦੇ ਨੇ ਆਪਣੀ ਲਾਈਫ 'ਚ ਉਹ ਕਰਨ।
ਓਕੇ, ਕਿਆ ਬਾਤ ਹੈ। ਪਾਪਾ ਨੂੰ ਕਿੰਨੇ ਸਾਲ ਹੋ ਗਏ ਇੱਥੇ?
ਪਾਪਾ ਨੂੰ ਜੀ ਅਠਾਈ ਸਾਲ ਹੋ ਗਏ ਨੇ ਇਟਲੀ 'ਚ।
ਅਠਾਈ ਸਾਲ। ਤੇ ਉਹ
ਹਾਂਜੀ, ਸੇਮ ਹੀ ਜਗ੍ਹਾ 'ਤੇ ਕੰਮ ਕਰਦੇ ਪਏ ਨੇ ਅਠਾਈ ਸਾਲ ਤੋਂ।
ਓਕੇ, ਵੈਰੀ ਗੁੱਡ। ਇਹ ਦੇਖਿਆ, ਇਹ ਚੀਜ਼ ਕਿੰਨੀ ਸੋਹਣੀ ਹੈ ਕਿ ਜਦੋਂ ਬੰਦਾ ਲਗਾਤਾਰ ਇੱਕੋ ਹੀ ਜਗ੍ਹਾ ਤੇ ਕੰਮ ਕਰ ਰਿਹਾ, ਇਸ ਦਾ ਮਤਲਬ ਮਨ ਨੂੰ ਖੁਸ਼ੀ ਆ, ਉਸ ਜਗ੍ਹਾ ਤੋਂ ਸਾਨੂੰ ਸੰਤੁਸ਼ਟੀ ਮਿਲਦੀ ਆ।
ਹਾਂਜੀ।
ਤੇ ਤੁਸੀਂ ਇੰਨੀ ਸੋਹਣੀ ਪੰਜਾਬੀ ਬੋਲਣ ਡੇ ਹੋ ਤੇ ਜਨਮ ਤੁਹਾਡਾ ਇਟਲੀ ਦਾ ਆ, ਤੇ ਇੱਦਾਂ ਕਿਉਂ, ਮਤਲਬ ਕਿਆ ਇੱਥੇ ਕਹਿੰਦੇ ਨੇ ਕਿ ਜੇ ਬੱਚੇ ਤੁਹਾਡੇ ਇਟਲੀ ਦੇ ਜੰਮਪਲ ਨੇ ਤਾਂ ਤੁਸੀਂ ਬਿਲਕੁਲ ਬੱਚਿਆਂ ਦਾ ਫਿਊਚਰ ਖਰਾਬ ਆ।
ਹਾਂਜੀ।
ਦੇਖੋ, ਇਹ ਪਰਫੈਕਟ ਐਗਜ਼ਾਮਪਲ ਨੇ, ਇੱਥੇ ਜੰਮਪਲ ਹੋ ਕੇ ਇੱਕ ਅੱਛੀ ਪੜ੍ਹਾਈ ਕੀਤੀ ਆ, ਅੱਛੀ ਨੌਕਰੀ ਕਰਦੇ ਪਏ ਨੇ। ਅੱਛਾ, ਨੌਕਰੀ ਬਾਰੇ ਦੱਸੋ ਹੁਣ ਤੁਸੀਂ ਸਕੂਲ ਤੋਂ ਬਾਅਦ ਕਿੱਦਾਂ ਦਾ ਸਫ਼ਰ ਰਿਹਾ?
ਸਕੂਲ ਤੋਂ ਬਾਅਦ ਭਾਅ ਜੀ ਮੈਂ ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਮੈਨੂੰ ਕੰਮ ਮਿਲਿਆ, ਸਭ ਤੋਂ ਪਹਿਲਾਂ ਮੈਂ ਸੋਚਿਆ ਕਿ ਮੈਂ ਕੁਛ ਐਕਸਪੀਰੀਅੰਸ ਕਰਾਂ।
ਓਕੇ
ਜ਼ਰੂਰੀ ਨਹੀਂ ਕਿ ਮੈਂ ਜਿਹੜੀ ਪੜ੍ਹਾਈ ਕੀਤੀ ਮੈਨੂੰ ਉਹਦਾ ਹੀ ਕੰਮ ਲੱਭ ਜੇ ਇੱਕੋ ਦਮ।
ਓਕੇ।
ਮੈਂ ਸਭ ਤੋਂ ਪਹਿਲਾਂ ਨੋਰਮਲ ਓਪਰਾਈਓ ਜਿੱਦਾਂ ਵਰਕਰ ਵਰਕਰ ਦਾ ਜਿਹੜਾ ਵੀ ਮੈਨੂੰ ਕੰਮ ਮਿਲਿਆ ਉਹ ਮੈਂ ਕੰਮ ਮੈਂ ਕੀਤਾ ਮਗਜ਼ੀਨੋ 'ਚ।
ਜਿੱਦਾਂ ਕਿਹੜੇ ਕਿਹੜੇ ਕੀਤੇ ਕੰਮ? ਓਕੇ।
ਜੋ ਵੀ ਮੰਨ ਲਓ ਕੋਈ ਭਾਰਾ ਕੰਮ ਵੀ ਕੋਈ ਵੀ ਆਪਾਂ ਨੂੰ ਜੋ ਵੀ ਆ ਗਿਆ ਅੱਗੇ, ਆਪਾਂ ਤਿੰਨ ਚਾਰ ਮਹੀਨੇ ਵਾਸਤੇ ਉਹ ਕੀਤਾ।
ਚੱਕ ਛੱਡਿਆ ਕੰਮ ਸਾਰਾ।
ਹਾਂਜੀ। ਉਸ ਤੋਂ ਬਾਅਦ ਫਿਰ ਮੈਨੂੰ ਇੱਕ ਸਟੇਜ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ 'ਚ ਆਪਾਂ ਕੰਮ ਸਿੱਖਣੇ ਆ, ਛੇ ਮਹੀਨੇ ਵਾਸਤੇ ਉਹਦਾ ਓਫਰਤਾ ਆਇਆ ਅਤੇ ਉਹ ਮੈਂ ਛੇ ਮਹੀਨੇ ਵਾਸਤੇ ਕੀਤਾ ਆਫਿਸ ਦਾ ਕੋਰਸ।
ਹਾਂਜੀ, ਬਿਲਕੁਲ। ਸੌਰੀ, ਸਟੇਜ ਦਾ ਮਤਲਬ ਇਹ ਹੁੰਦਾ ਕਿ ਕੁਝ ਕੰਪਨੀਆਂ ਜਿਹੜੇ ਸਟੂਡੈਂਟ ਨੇ ਕੋਈ ਕੋਰਸ ਕੀਤਾ ਹੁੰਦਾ ਏ, ਉਹਨਾਂ ਨੂੰ ਆਪਣੇ ਕੋਲ ਬੁਲਾਉਂਦੀਆਂ ਨੇ ਤੇ ਕੰਮ ਸਿਖਾਉਂਦੀਆਂ ਨੇ, ਤੇ ਉਹਦੇ 'ਚ ਪੈਸੇ ਪੂਸੇ ਦਿੰਦੇ ਨੇ ਕਿ ਫ੍ਰੀ ਸਿੱਖਦਾ ਆ?
ਹਾਂਜੀ, ਕੰਮ ਸਿਖਾਉਣ ਵਾਸਤੇ। ਉਹਦੇ 'ਚ ਪੈਸੇ ਭਾਅ ਜੀ ਦਿੰਦੇ ਨੇ, ਮੰਨ ਲਓ ਥੋੜ੍ਹੇ ਦਿੰਦੇ ਨੇ, ਚਾਰ ਸੌ ਪੰਜ ਸੌ ਯੂਰੋ ਇੱਦਾਂ ਕਿ ਖਰਚੇ ਪੂਰੇ ਕਰਨ ਵਾਸਤੇ।
ਨਾ, ਜਿਹੜੇ ਖਰਚੇ ਕਹਿ ਲਓ, ਖਰਚੇ ਪੂਰੇ ਕਰਨ ਵਾਸਤੇ।
ਹਾਂਜੀ।
ਅੱਛਾ, ਫਿਰ ਤੁਸੀਂ ਕਿਹੜੀ ਜਗ੍ਹਾ ਗਏ ਸਟੇਜ ਕਰਨ?
ਹਾਂਜੀ। ਸਟੇਜ ਆਪਣੇ ਪਿੰਡ 'ਚ ਮੈਨੂੰ ਮਿਲ ਗਈ ਸੀ, ਇੱਕ ਕੰਪਨੀ ਤੋਂ ਔਫਰ ਆਈ ਸੀ ਅਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਔਫ ਓਫਰਤਾ ਦਾ ਕੰਮ ਦਾ ਵੀ ਔਫਰ ਕੀਤੀ ਸੀ ਉਹਨਾਂ ਨੇ, ਪਰ ਉਹ ਮੈਨੂੰ ਲੱਗਾ ਕਿ ਮੈਨੂੰ ਕੁਛ ਹੋਰ ਕਰਨਾ ਚਾਹੀਦਾ।
ਓਕੇ ਓਕੇ ਓਕੇ।
ਉਸ ਤੋਂ ਬਾਅਦ ਫਿਰ ਮੈਂ ਫੈਸਲਾ ਲਿੱਤਾ ਹੋਰ ਕੋਈ ਦੇਸ਼ ਘੁੰਮਣ ਦਾ। ਮੈਂ ਸੋਚਿਆ ਵੀ ਇਟਲੀ ਤਾਂ ਆਪਾਂ ਨੂੰ ਸਾਰਾ ਪਤਾ ਹੀ ਹੈ, ਆਪਾਂ ਦੁਨੀਆ 'ਚ ਹੋਰ ਵੀ ਕੋਈ ਦੇਸ਼ 'ਚ ਘੁੰਮ ਕੇ ਵੇਖੀਏ ਜਿੱਥੇ ਆਪਾਂ ਨੂੰ ਸ਼ਾਇਦ ਵਧੀਆ ਲੱਗ ਸਕਦਾ ਜਾਂ।
ਬਿਲਕੁਲ। ਦੁਨੀਆ ਕਿੱਦਾਂ ਵਸਦੀ ਆ।
ਹਾਂਜੀ। ਫਿਰ ਮੈਂ ਫੈਸਲਾ ਲਿੱਤਾ ਅਮੈਰੀਕਾ ਜਾਣ ਦਾ।
ਓਕੇ ਓਕੇ।
ਤਿੰਨ ਮਹੀਨੇ ਮੈਂ ਉੱਥੇ ਰਿਹਾ। ਉੱਥੇ ਵੀ ਆਪਾਂ ਹਾਲਾਤ ਵੇਖ ਲਏ ਕਿ ਡਾਕੂਮੈਂਟ ਦਾ ਤੁਹਾਨੂੰ ਪਤਾ ਸਾਰਾ ਉੱਥੇ ਬਹੁਤ ਔਖਾ, ਜਿੱਦਾਂ ਡਾਕੂਮੈਂਟ ਬਣਾਉਣੇ ਬਹੁਤ ਸਟਰਗਲ ਹੈ।
ਔਖਾ ਹੈ ਨਾ, ਸਟਰਗਲ ਹੈ ਸਾਰਾ।
ਹਾਂਜੀ, ਤਿੰਨ ਮਹੀਨੇ ਕੀਤੀ ਥੋੜ੍ਹਾ ਟਾਈਮ ਹੀ।
ਓਕੇ।
ਉਸ ਤੋਂ ਬਾਅਦ ਫਿਰ ਮੈਂ ਵਾਪਸ ਆ ਗਿਆ।
ਅਤੇ ਫਿਰ ਮੈਂ ਸੋਚਿਆ ਕੋਈ ਹੋਰ ਦੇਸ਼ ਵੀ ਕਿਉਂ ਨਾ ਆਪਾਂ ਕਰੀਏ।
ਹੋਰ ਵੀ ਕਿੰਨੇ ਨੇ ਤੇ ਏਡੀ ਏਡੀ ਵੱਡੀ ਦੁਨੀਆ ਆ।
ਹਾਂਜੀ ਹਾਂਜੀ ਅਤੇ ਫਿਰ ਆਪਾਂ ਮੈਂ ਜਰਮਨ ਗਿਆ, ਚਾਰ ਮਹੀਨੇ ਮੈਂ ਉੱਥੇ ਲਾਏ।
ਹਾਂ। ਓਕੇ. Okay.
ਉੱਥੇ ਵੀ ਮੈਂ ਰੈਸਟੋਰੈਂਟ 'ਚ ਕੰਮ ਕੀਤਾ, ਬਾਰ ਦਾ ਕੰਮ, ਵੇਟਰ ਦਾ, ਜੋ ਵੀ ਕਰਨਾ ਕੀਤਾ ਆਪਾਂ ਚਾਰ ਮਹੀਨੇ ਵਾਸਤੇ ਉੱਥੇ ਵੀ ਕੀਤਾ।
ਓਕੇ. ਓਕੇ, ਐਕਸਪੀਰੀਅੰਸ ਜਰਮਨ ਵੀ ਕੀਤਾ।
ਅਤੇ ਹਾਂਜੀ, ਉਸ ਤੋਂ ਬਾਅਦ ਫਿਰ ਮੁੰਡਿਆਂ 'ਚ ਰਿਹਾ ਮੈਂ ਉੱਥੇ ਜਰਮਨ।
ਓਕੇ।
ਮੁੰਡਿਆਂ 'ਚ ਰਹਿ ਕੇ ਮੈਨੂੰ ਪਤਾ ਲੱਗਾ ਅਸਲੀ ਦੁਨੀਆਂਦਾਰੀ ਦਾ, ਅਸਲੀ ਵੈਲਿਊ ਦਾ, ਕਿ ਜੋ ਵੀ ਮੇਰੇ ਕੋਲ ਹੈਗਾ ਸੀ, ਮੇਰੇ ਪਰਿਵਾਰ ਦੀ ਵੈਲਿਊ ਦਾ, ਮੇਰੇ ਘਰ ਦੀ ਵੈਲਿਊ ਦਾ, ਮੇਰੇ ਪਿੰਡ ਦੀ ਵੈਲਿਊ ਦਾ ਅਤੇ ਮੇਰੇ ਯਾਰਾਂ ਦੋਸਤਾਂ ਦੀ ਵੈਲਿਊ ਦਾ।
ਓਕੇ। ਪਰਿਵਾਰ ਦਾ। ਓਕੇ।
ਉਸ ਤੋਂ ਬਾਅਦ ਮੈਂ ਫੈਸਲਾ ਲਿੱਤਾ ਕਿ ਆਪਾਂ ਵਾਪਸ ਹੀ ਚੱਲੀਏ ਇਟਲੀ 'ਚ, ਜਿੱਥੇ ਕਿ ਆਪਾਂ ਬਹੁਤ ਵਧੀਆ ਰਹਿੰਦੇ ਪਏ ਹਾਂ ਅਤੇ ਉੱਥੇ ਹੀ ਵਧੀਆ ਆਪਾਂ ਨੂੰ।
ਓਕੇ। ਤੇ ਕਹਿੰਦੇ ਅਮਰੀਕਾ ਪੈਸੇ ਬੜੇ ਬਣਦੇ ਨੇ।
ਪੈਸੇ ਭਾਜੀ ਬਣਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜਿਹੜੀ ਲਾਈਫ ਇਟਲੀ 'ਚ ਏ, ਜਿਹੜਾ ਆਪਣਾ ਬੈਲੈਂਸ ਏ ਲਾਈਫ ਦਾ ਅਤੇ ਕੰਮ ਦਾ, ਉਹ ਬਹੁਤ ਵਧੀਆ।
ਓਕੇ। ਹਨਾ, ਤੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਇਹ ਸਾਰੇ ਐਕਸਪੀਰੀਅੰਸ ਕੀਤੇ, ਹੁਣ ਜਿੱਥੇ ਕੰਮ ਕਰ ਰਹੇ ਹੋ ਉੱਥੇ ਤੁਸੀਂ ਇੱਕ ਐਜ਼ ਏ ਨਾਰਮਲ ਕੰਮ ਕਰ ਰਹੇ ਹੋ ਜਾਂ ਤੁਹਾਡੀ ਇੱਕ ਪੋਸਟ ਆ?
ਉੱਥੇ ਭਾਜੀ ਮੈਨੂੰ ਹੁਣ ਪੰਜ ਸਾਲ ਹੋ ਚੱਲੇ ਨੇ। ਮੈਂ ਸ਼ੁਰੂ ਕੀਤਾ ਸੀ ਇੰਪੀਗਾਤੋ ufficio acquisti, office 'ਚ ਹੀ ਕੰਮ ਕੀਤਾ ਸੀ ਜਿੱਦਾਂ ਸ਼ੁਰੂ, ਅਤੇ ਹੁਣ ਮੈਂ ਉਹ ਕੰਪਨੀ ਦਾ ਸੇਲਸ ਮੈਨੇਜਰ ਹਾਂ।
ਅੱਛਾ ਜੀ। Okay. ਓਕੇ, ਮੇਨ ਸੇਲਸ ਮੈਨੇਜਰ ਉਹਨਾਂ ਦੇ।
ਹਾਂਜੀ।
ਤੇ ਐਕਸਪੀਰੀਅੰਸ ਕਰਨ ਬਾਹਰ ਜਾਂਦੇ ਹੋ?
ਹਾਂਜੀ ਭਾਜੀ, ਸਾਡੇ ਕੰਮ 'ਚ ਵਿਆਜੀ ਕਰਨੇ ਪੈਂਦੇ ਨੇ, ਸਫ਼ਰ ਕਰਨਾ ਪੈਂਦਾ, ਹੋਰ ਦੇਸ਼ਾਂ 'ਚ ਜਾਣਾ ਪੈਂਦਾ। ਉੱਥੇ ਸਾਡੇ ਸ਼ੋਅ ਲੱਗਦੇ ਨੇ, ਸਟੈਂਡ ਲੱਗਦੇ ਨੇ, ਜਿਨ੍ਹਾਂ 'ਤੇ ਅਸੀਂ ਆਪਣੇ ਪ੍ਰੋਡਕਟ ਪ੍ਰੈਜੈਂਟ ਕਰਦੇ ਹਾਂ।
ਓਕੇ। ਪ੍ਰੋਡਕਟ ਬਣਾਉਂਦੇ ਕਿਹੜਾ ਤੁਸੀਂ?
ਪ੍ਰੋਡਕਟ ਨੇ ਜਿਹੜਾ ਪ੍ਰੈਸ਼ਰ ਵਾਸ਼ਰ ਨਹੀਂ ਹੁੰਦੇ, ਜਿਹੜੇ ਪੁਲੀ ਵਾਪਰ ਵੀ ਕਹਿ ਲੈਂਦੇ ਆਪਾਂ, ਇਧਰੋਂ ਪੁਲੀਤਰੀਚੀ ਕਹਿੰਦੇ ਨੇ ਇਟਾਲੀਅਨ 'ਚ, ਉਹ ਬੰਦੇ Made in Italy ਦੇ ਉਹ ਬੰਦੇ ਨੇ ਪ੍ਰੈਸ਼ਰ ਵਾਸ਼ਰ।
ਅੱਛਾ। Okay, made in Italy. ਤੇ ਬਾਕੀ ਸਾਰੇ ਮੁਲਕਾਂ 'ਚ ਜਾਂਦਾ ਇਟਲੀ ਤੋਂ ਬਾਹਰ?
ਸਾਰੇ ਮੁਲਕਾਂ 'ਚ ਜਾਂਦਾ, ਬਸ ਯੂ ਐਸ ਏ ਨੂੰ ਛੱਡ ਕੇ, ਕਿ ਉੱਥੇ ਥੋੜ੍ਹਾ ਸਰਟੀਫਿਕੇਟਸ ਦਾ ਇੱਦਾਂ ਦਾ ਥੋੜ੍ਹਾ ਇਸ਼ੂ ਨੇ, ਬਾਕੀ ਸਾਰੇ ਦੁਨੀਆ 'ਚ ਐਕਸਪੋਰਟ ਹੁੰਦੇ ਨੇ।
ਓਕੇ।
ਹਾਂਜੀ।
ਤੇ ਜੇ ਤੁਸੀਂ ਬਾਹਰ ਜਾਂਦੇ ਹੋ, ਅਮ, ਅ, ਮਤਲਬ ਇਟਲੀ ਤੋਂ ਬਾਹਰ ਗਏ ਹੋ, ਚਾਈਨਾ ਗਏ ਹੋ, ਚਾਈਨਾ ਗਏ ਕਦੀ?
ਹਾਂਜੀ, ਚਾਈਨਾ ਗਿਆ ਮੈਂ ਪਿਛਲੇ ਪਿਛਲੇ ਸਾਲ ਹੀ ਗਿਆ, ਦੋ ਹਫ਼ਤਿਆਂ ਦੋ ਹਫ਼ਤਿਆਂ ਵਾਸਤੇ।
ਤੇ ਰੋਟੀ ਇੱਥੋਂ ਘਰੋਂ ਪੈਕ ਕਰਾ ਗਏ ਸੀ ਕਿ ਉਹਨਾਂ ਦਾ ਖਾਧਾ ਖਾਣਾ ਉੱਥੇ?
ਨਹੀਂ, ਖਾਣਾ ਭਾਜੀ ਉੱਥੇ ਹੀ ਖਾਧਾ, ਜਿੰਨਾ ਕੁ ਵੀ ਆਪਾਂ ਉਹ ਖਾਣ ਹੋਇਆ, ਜੋ ਜੋ ਵੀ ਬਸ।
ਤੇ ਉਹ ਜਿਹੜਾ ਸੋਸ਼ਲ ਮੀਡੀਆ ਦਿਖਦਾ ਉਹੀ ਕੀੜੇ ਮਕੌੜੇ ਖਾਂਦੇ ਨੇ ਕਿ ਨਹੀਂ? ਔਰ ਹਾਂ ਹੂੰ ਹਨਾ, ਆਪ- ਆਪਾਂ ਤਾਂ ਕੁਛ ਹੀ ਖਾਣਾ ਹੁੰਦਾ ਆ,
ਤਕਰੀਬਨ ਉਹੀ ਖਾਂਦੇ ਨੇ ਭਾਜੀ, ਪਰ ਵਰਾਇਟੀ ਬਹੁਤ ਹੈ ਉੱਥੇ, ਪਰ ਆਪਣੇ ਖਾਣ ਵਾਲੀ ਨਹੀਂ ਇੰਨੀ ਖਾਸ। ਹਾਂਜੀ। ਨਹੀਂ, ਕੁਛ ਨਾ ਕੁਛ ਟਰਾਈ ਕੀਤਾ, ਪਰ ਜ਼ਿਆਦਾ ਆਪਾਂ ਡਾਈਟਿੰਗ ਹੀ ਕੀਤੀ ਉੱਥੇ।
ਹਨਾ, ਬੰਦਾ ਦੋ ਚਾਰ ਕਿਲੋ weight ਘਟਾ ਕੇ ਵਾਪਸ ਆਉਂਦਾ ਉੱਥੋਂ।
ਹਾਂਜੀ ਹਾਂਜੀ।
ਤੇ ਜੀ ਚਾਈਨਾ ਗਏ ਹੋ, ਉੱਥੇ ਅ, ਤੁਸੀਂ ਆਪਣਾ ਪ੍ਰੋਡਕਟ ਸੇਲ ਕੀਤਾ ਤੇ ਇੰਗਲਿਸ਼ 'ਚ ਹੀ ਗੱਲ ਕਰਦੇ ਸਰ?
ਹਾਂਜੀ। ਹਾਂਜੀ, ਇੰਗਲਿਸ਼ ਹੀ ਸਾਰੀ ਗੱਲ ਹੋਈ। ਹਾਂਜੀ ਭਾਜੀ।
ਓਕੇ। ਸੋ ਮਤਲਬ ਤੁਸੀਂ ਅੱਜ ਜੇ ਅਗਰ ਤੁਹਾਡੀ ਗੱਲ ਕਰਾਂ ਤਾਂ ਤੁਸੀਂ ਪੜ੍ਹਾਈ ਕਰਕੇ ਜੋ ਕਰਨਾ ਚਾਹੁੰਦੇ ਸੀ, ਜਿਸ ਤਰ੍ਹਾਂ ਦਾ ਕੋਰਸ ਕਰਨਾ ਚਾਹੁੰਦੇ ਸੀ, ਉਹ ਕੀਤਾ ਤੇ ਅੱਜ ਉਸੇ ਖਿੱਤੇ ਵਿੱਚ ਤੁਹਾਨੂੰ ਵਧੀਆ ਕੰਮ ਮਿਲਿਆ ਹੋਇਆ ਹੈ।
ਹਾਂਜੀ। ਬਿਲ ਹਾਂਜੀ, ਪੱਚੀ ਸਾਲ।
ਤੁਹਾਡੀ ਉਮਰ ਪੱਚੀ ਸਾਲ ਆ। ਪੱਚੀ ਸਾਲ ਦੀ ਉਮਰ 'ਚ ਇਹ ਬਹੁਤ ਕਾਮਯਾਬ ਇਹਨਾਂ ਨੇ ਪੜ੍ਹਾਈ ਕੀਤੀ ਆ, ਅੱਛੀ ਪੋਸਟ ਤੇ ਕੰਮ ਕਰਦੇ ਪਏ ਨੇ। ਸੋ ਜਿਹੜੇ ਜਿਹੜੇ ਮੇਰੇ ਵੀਰ ਭਰਾ ਇਹ ਸੋਚਦੇ ਨੇ ਕੋਰਸ ਕਿਹੜਾ ਕਰਾਈਏ, ਨੀਚੇ ਲਿਖਿਆ ਆ ਰਿਹਾ ਆ, ਅਗਰ ਤੁਹਾਡੇ ਬੱਚੇ ਨੂੰ ਦਿਲਚਸਪੀ ਹੈਗੀ ਆ ਦੁਨੀਆ ਘੁੰਮਣ ਦੀ ਤੇ ਲੈਂਗੁਏਜ ਸਿੱਖਣ ਦੀ, ਉਹਨਾਂ ਨੂੰ ਇੱਕ ਕੋਰਸ ਜ਼ਰੂਰ ਕਰਾਇਓ, ਰਾਈਟ?
ਬਿਲਕੁਲ ਜੀ, ਹਾਂਜੀ।
ਤੇ ਇਸ ਕੋਰਸ ਦੇ ਵਿੱਚ ਫੇਲ ਹੋਣ ਦੇ ਚਾਂਸ ਕਦੋਂ ਹੋ ਸਕਦੇ ਨੇ? ਕਿਉਂਕਿ ਕਰਨਾ ਤਾਂ ਸਾਰੇ ਚਾਹੁੰਦੇ ਨੇ ਨਾ, ਬੰਦਾ ਫੇਲ ਕਦੋਂ ਹੁੰਦਾ ਆ?
ਫੇਲ ਭਾਜੀ ਇਹਦੇ 'ਚ ਮੇਨ ਤੇ ਜਿੱਦਾਂ ਆਪਾਂ ਆਪਾਂ ਨੂੰ ਇੱਕ ਹੋਣਾ ਚਾਹੀਦਾ ਪੈਸ਼ਨ, ਜਿੱਦਾਂ ਲਾ ਲਓ ਹੈ ਨਾ, ਜਿੱਦਾਂ ਬੋਲੀ, ਹਾਂਜੀ, ਕਿ ਕੁਛ ਨਾ ਕੁਛ ਤੁਹਾਨੂੰ ਹੋਣਾ ਚਾਹੀਦਾ ਕਿ ਅਸੀਂ ਕੁਛ ਨਾ ਕੁਛ ਬਣਨਾ।
ਕੀੜਾ ਹੋਣਾ ਚਾਹੀਦਾ ਕਿ ਕੰਮ ਕਰਨ ਦਾ ਨਾ। ਓਕੇ,
ਜੇ ਤੁਹਾਡੇ ਉਹ ਅੰਦਰ ਉਹ ਹੈਗਾ, ਫਿਰ ਤੁਸੀਂ ਕੁਛ ਵੀ ਕਰ ਸਕਦੇ ਹੋ। ਮੈਂ ਸਮਝ ਸੋਚਣਾ ਕਿ ਕੁਛ ਵੀ ਨਹੀਂ ਔਖਾ ਫਿਰ, ਜੇ ਆਪਾਂ ਧਿਆ ਲਈਏ ਕਿ ਆਪਾਂ ਕੰਮ ਕਰਨਾ, ਫਿਰ ਆਪਾਂ ਉਹਨੂੰ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਤੇ <clears throat> ਤੁਸੀਂ ਦੋਨੋਂ ਕਲਚਰ ਬੈਲੈਂਸ ਕਰਕੇ ਚੱਲਦੇ ਹੋ, ਇੰਡੀਅਨ 'ਚ ਇੰਡੀਅਨ ਵਾਂਗੂ ਮਿਲਦੇ ਵਰਤਦੇ ਹੋ ਤੇ ਇਟਾਲੀਅਨ 'ਚ ਤੁਹਾਡੇ ਦੋਸਤ ਹੈਗੇ ਨੇ ਇਟਾਲੀਅਨ?
ਹਾਂਜੀ। ਹਾਂਜੀ ਭਾਜੀ, ਮੇਰੇ ਦੋਸਤ ਤਕਰੀਬਨ ਸਾਰੇ ਇਟਾਲੀਅਨ ਨੇ, ਕਿਉਂਕਿ ਮੈਂ ਇੱਥੇ ਹੀ ਜੰਮਿਆ ਪਲਿਆ, ਇੱਥੇ ਹੀ ਸ਼ੁਰੂ ਤੋਂ ਸਕੂਲ ਗਿਆ, ਇੱਥੇ ਹੀ ਫੁੱਟਬਾਲ ਖੇਡੀ ਸਾਰੇ ਆਪਣੇ ਪਿੰਡ ਦੇ ਬੱਚਿਆਂ ਨਾਲ।
ਓਕੇ
ਅਤੇ ਬਸ ਮੇਰੇ ਦੋਸਤ ਜ਼ਿਆਦਾਤਰ ਇਟਾਲੀਅਨ ਹੀ ਨੇ, ਉੱਦਾਂ ਇੰਡੀਅਨ ਵੀ ਹੈਗੇ ਨੇ ਆਪਣੇ ਹੋਰ ਵੀ।
ਓਕੇ,
ਮੈਂ ਜਿੱਦਾਂ ਸਾਰਿਆਂ ਨਾਲ ਹੀ ਮਤਲਬ ਸਹੀ ਰਹਿੰਦਾ, ਆਪਣੇ ਹੋਰ ਵੀ ਕੋਈ ਆਪਾਂ ਫਰਕ ਨਹੀਂ ਸਮਝੀਦਾ ਫੋਰਨਰ ਦਾ ਕੁਛ ਵੀ, ਆਪਾਂ ਸਾਰਿਆਂ ਨਾਲ ਰਲ ਮਿਲ ਕੇ ਰਹੀਦਾ।
ਬਿਲਕੁਲ।
ਬਾਕੀ ਜ਼ਿਆਦਾਤਰ ਇੱਥੇ ਦੇ ਹੀ ਦੋਸਤ ਨੇ ਮੇਰੇ। ਹਾਂਜੀ।
ਜੇ ਤੁਸੀਂ ਆਏ ਹੁਣ ਆਪਾਂ ਮਿਲੇ ਸੀਗੇ ਤੇ ਮੈਂ ਜਦੋਂ ਇਹਨਾਂ ਨੂੰ ਮਿਲਿਆ ਨਾ, ਤੇ ਤੁਹਾਡੇ ਤੋਂ ਇੱਕ ਪਰਸੈਂਟ ਵੀ ਨਹੀਂ ਲੱਗਦਾ ਕਿ ਤੁਸੀਂ ਇੱਥੇ ਜੰਮ ਪਲੋ। ਤੁਹਾਡੀ ਬੋਲੀ ਤੋਂ ਨਹੀਂ ਲੱਗਦਾ, ਤੁਹਾਡੇ ਮੇਲ ਮਿਲਾਪ ਤੋਂ ਨਹੀਂ ਲੱਗਦਾ ਨਾ। ਇਹਦਾ ਸਾਰਾ ਤੁਹਾਡੇ ਮੰਮੀ ਡੈਡੀ ਨੂੰ ਜਾਂਦਾ ਆ, ਤੁਹਾਡੇ ਪਰਿਵਾਰ ਨੂੰ ਜਾਂਦਾ ਆ।
ਹਾਂਜੀ।
ਜਿੱਦਾਂ ਦੇ ਅਸੀਂ ਉਹਨਾਂ ਨੂੰ ਐਜੂਕੇਸ਼ਨ ਦਾਂਗੇ ਬੱਚਿਆਂ ਨੂੰ, ਉਹਨਾਂ ਨੇ ਉੱਦਾਂ ਦਾ ਹੀ ਹੋਣਾ।
ਹਾਂਜੀ।
ਤੇ ਤੁਸੀਂ ਇੰਡੀਆ ਜਾਂਦੇ ਰਹਿੰਦੇ ਹੋ?
ਹਾਂਜੀ ਭਾਜੀ, ਸ਼ੁਰੂ ਤੋਂ ਸਾਡੇ ਮੰਮੀ ਡੈਡੀ ਨੇ ਮੇਨ ਪ੍ਰਾਇਓਰਟੀ ਇਹੀ ਸਮਝੀ ਕਿ ਸ਼ੁਰੂ ਤੋਂ ਲੈ ਕੇ ਹੀ ਆਪਣੇ ਬੱਚਿਆਂ ਨੂੰ ਆਪਾਂ ਹਰ ਸਾਲ ਇੰਡੀਆ ਜ਼ਰੂਰ ਲੈ ਕੇ ਜਾਣਾ।
ਓਕੇ,
ਪਹਿਲੀ ਵਾਰ ਜਦੋਂ ਮੈਂ ਇੰਡੀਆ ਮੈਨੂੰ ਲੱਗੇ, ਮੈਂ ਛੇ ਮਹੀਨਿਆਂ ਦਾ ਸੀ ਅਤੇ ਉਹ, ਹਾਂਜੀ, ਉਹ ਮੈਨੂੰ ਯਾਦ ਵੀ ਨਹੀਂ ਉੱਦਾਂ।
ਅੱਛਾ ਜੀ, ਪੀਕੋਲੋ ਛੋਟੇ ਜਿਹੇ ਸੀਗੇ।
ਪਰ ਉਸ ਤੋਂ ਬਾਅਦ ਮੇਰੇ ਮੰਮੀ ਡੈਡੀ ਹਰ ਸਾਲ ਮੈਨੂੰ ਇੰਡੀਆ ਲਗੇ ਨੇ, ਹਰ ਸਾਲ।
ਫਿਰ ਇੰਡੀਆ ਤੁਸੀਂ ਸ਼ਰਾਰਤਾਂ ਵੀ ਸਿੱਖੀਆਂ ਕਿ ਮਤਲਬ ਇਕੱਲਾ ਉੱਥੇ ਨੋਰਮਲ ਹੈ?
ਸਾਰੇ। ਸ਼ਰਾਰਤਾਂ ਵੀ ਉੱਥੇ ਜਦੋਂ ਤੁਹਾਨੂੰ ਪਤਾ ਹੀ ਪਿੰਡ ਦੇ ਮੁੰਡਿਆਂ ਨਾਲ ਜੋ ਵੀ ਹੁੰਦਾ ਸਾਰਾ ਕੁਛ ਉਹ 'ਤੇ।
ਅੱਛਾ, ਇੱਕ ਮੈਂ ਇਹਨਾਂ ਤੁਹਾਡੀ ਤੁਹਾਡੇ ਨਾਲ ਇੱਦਾਂ ਹੋਇਆ ਕਿ ਇੱਥੋਂ ਜਿਹੜਾ ਬੱਚਾ ਜਾਂਦਾ ਥੋੜ੍ਹਾ ਸ਼ਰੀਫ ਹੁੰਦਾ ਹੈ ਹਨਾ, ਕਿਉਂਕਿ ਆਪਾਂ ਇੱਥੇ ਜੰਪਲ ਹੁੰਦੇ ਆ, ਤੇ ਇੰਡੀਆ ਜਾ ਕੇ ਥੋੜ੍ਹਾ ਸ਼ੈਤਾਨ ਹੋ ਜਾਂਦਾ ਹੈ।
ਹਾਂਜੀ।
ਤੁਹਾਡੇ ਨਾਲ ਇੱਦਾਂ ਕੋਈ ਦੇਖਣ ਨੂੰ ਮਿਲੇ ਸ਼ੈਤਾਨ ਦੋਸਤ ਉੱਥੇ?
ਹਾਂਜੀ, ਦੋਸਤ ਉੱਥੇ ਜਿਹੜੇ ਮੁੰਡੇ ਹੁੰਦੇ ਨੇ ਪਿੰਡ ਦੇ, ਉਹਨਾਂ ਦੇ ਇਹੀ ਕੰਮ ਹੁੰਦੇ ਸ਼ਰਾਰਤਾਂ ਕਰਨੀਆਂ, ਅਤੇ ਉਹਨਾਂ ਨਾਲ ਪਰ ਬੜਾ ਮਜ਼ਾ ਆਉਂਦਾ ਉਹ ਕੰਮ 'ਚ ਵੀ।
ਹਾਂ, ਪਰ ਕਦੀ ਇੱਦਾਂ ਦੇਖਿਆ ਵੀਰੇ ਕਿ ਆਪਾਂ ਜੋ ਕਈ ਪਰਿਵਾਰਾਂ 'ਚ ਜਾਂਦੇ ਹਾਂ ਤੇ ਉਹ ਕਹਿੰਦੇ ਸਾਡਾ ਮੁੰਡਾ ਬੋਲਦਾ ਨਹੀਂ, ਐਕਟਿਵ ਨਹੀਂ ਹੈਗਾ, ਉਹ ਤਿੰਨ ਮਹੀਨੇ ਲਵਾ ਕੇ ਆਉਂਦੇ ਨੇ ਇੰਡੀਆ, ਉਹੀ ਬੱਚਾ ਬੋਲਣ ਲੱਗ ਜਾਂਦਾ ਨਾ।
ਫਿਰ ਬੋਲਣ ਲੱਗ ਜਾਂਦਾ।
ਇਹ ਗੱਲ ਹੈਗੀ ਹੈ ਨਾ, ਹੈ ਨਾ?
ਹਾਂਜੀ ਹਾਂਜੀ, ਸਹੀ ਗੱਲ ਹੈ, ਪੱਕੀ ਗੱਲ ਹੈ। ਹਾਂਜੀ।
ਸੋ ਇਹ ਦੇਖੋ, ਇਹ ਪਰਫੈਕਟ ਐਗਜ਼ਾਮਪਲ ਆ। ਜਿਹੜੇ ਬੱਚੇ ਇਟਲੀ ਜੰਪਲ ਨੇ, ਪਲੀਜ਼ ਉਹਨਾਂ ਨੂੰ ਜ਼ਿਆਦਾ ਨਹੀਂ ਤਾਂ ਇੱਕ ਵਾਰੀ ਇੰਡੀਆ ਲੈ ਕੇ ਜਾਇਆ ਕਰੋ ਸਾਲ ਦੇ ਵਿੱਚ। ਉਹ ਜਿਹੜਾ ਚਲੋ ਜਿਨ੍ਹਾਂ ਦੀ ਜੇਬ ਨਹੀਂ ਇੰਨੀ ਝੱਲਦੀ, ਦੋ ਸਾਲਾਂ 'ਚ ਇੱਕ ਵਾਰ ਲੈ ਜਾਇਆ ਕਰੋ,
ਆਪਣੇ ਕਲਚਰ ਨਾਲ ਜੋੜ ਕੇ ਰੱਖਣਾ ਬਹੁਤ ਜ਼ਰੂਰੀ ਬੱਚਿਆਂ ਨੂੰ।
ਹੈ ਨਾ?
ਹਾਂਜੀ।
ਤੇ ਤੁਸੀਂ ਜਦੋਂ ਹੁਣ ਸਾਰਿਆਂ ਨੂੰ ਮਿਲਦੇ ਹੋ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਇੰਡੀਅਨ ਆ ਤੇ ਇੰਡੀਅਨ ਵਾਂਗੂ ਮਿਲਣਾ ਆ, ਤੇ ਇਟਾਲੀਅਨ ਆ ਤਾਂ ਇਟਾਲੀਅਨ ਵਾਂਗੂ ਮਿਲਣਾ।
ਹਾਂਜੀ।
ਹੁਣ ਤੁਹਾਡੇ ਇਹ ਹੋ ਗਈ ਤੁਹਾਡੀ ਪੜ੍ਹਾਈ, ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਪਰਸਨਲੀ, ਕਿਉਂਕਿ ਇਸ ਪ੍ਰੋਗਰਾਮ ਦਾ ਮੇਨ ਮਕਸਦ ਆ ਕਿ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ, ਪੜ੍ਹਾਈ ਨੂੰ ਅੱਗੇ ਲੈ ਕੇ ਜਾਣਾ, ਔਰ ਤੁਸੀਂ ਪਰਫੈਕਟ ਐਗਜ਼ਾਮਪਲ ਹੋ ਜਿਹੜੇ ਕਹਿੰਦੇ ਨੇ ਇਟਲੀ ਬੰਦਾ ਕਾਮਯਾਬ ਹੀ ਨਹੀਂ ਹੋ ਸਕਦਾ, ਇਟਲੀ ਪੜ੍ਹਾਈ ਨਹੀਂ ਹੈਗੀ।
ਹਾਂਜੀ।
ਆਹ ਬੈਠੇ ਤੁਹਾਡੇ ਸਾਹਮਣੇ ਜਿਨ੍ਹਾਂ ਨੇ ਪੜ੍ਹਾਈ ਕਰਕੇ ਕਿਸੇ ਕੰਪਨੀ ਵਿੱਚ ਮੇਨ ਪੋਸਟ 'ਤੇ ਬੈਠੇ ਨੇ। ਹੁਣ ਆਪਾਂ ਥੋੜ੍ਹਾ ਜਿਹਾ ਰਾਜਨੀਤਿਕ ਵਾਲੇ ਪਾਸੇ ਆਉਂਦੇ ਹਾਂ।
ਚੰਗਾ ਭਲਾ ਤੁਸੀਂ ਯਾਰ ਇੰਨੀ ਸੋਹਣੀ ਪੋਸਟ ਤੇ ਕੰਮ ਕਰਦੇ ਪਏ ਹੋ, ਚੰਗੇ ਭਲੇ ਤੁਸੀਂ ਕੰਮ ਜਾਂਦੇ ਹੋ, ਘਰ ਆਉਂਦੇ ਹੋ, ਵੀਕਐਂਡ ਤੇ ਇੰਜੋਏ ਕਰਦੇ ਹੋ, ਇੱਧਰ ਕਿਉਂ ਇੱਧਰ ਕਿਉਂ ਆਉਣਾ ਹੋਇਆ?
ਇੱਦਾਂ ਭਾਜੀ ਮੈਨੂੰ ਇੱਕ ਦਿਨ ਫੋਨ ਆਇਆ, ਐਕਚੁਅਲੀ ਛੋਟੀ ਜਿਹੀ ਸਟੋਰੀ ਹੈ ਗੱਲ ਪਿੱਛੇ ਵੀ।
ਜੀ।
ਮੇਰੀ ਇੱਕ ਮੈਡਮ ਦਾ ਫੋਨ ਆਇਆ, ਜਿਹੜੀ ਮੇਰੀ ਮੈਡਮ ਸੀ ਸਕੋਲਾ ਮਾਤਰਨਾ 'ਚ। ਸਕੋਲਾ ਮਾਤਰਨਾ ਹੁੰਦਾ ਜਿਹੜਾ ਚਾਰ ਤੋਂ ਲੈ ਕੇ ਛੇ ਸਾਲ ਦਾ ਜਦੋਂ ਬੱਚਾ ਹੁੰਦਾ, ਉਹ ਸਕੂਲ 'ਚ ਜਾਂਦਾ।
ਓਕੇ ਓਕੇ, ਪਹਿਲੀ ਕਲਾਸ ਤੋਂ ਪਹਿਲੇ ਵਾਲਾ।
ਹਾਂਜੀ, ਅਤੇ ਉਹ ਮੇਰੀ ਮੈਡਮ ਦਾ ਮੈਨੂੰ ਫੋਨ ਆਇਆ, ਮੇਰੇ ਕੋਲ ਨੰਬਰ ਨਹੀਂ ਸੀ ਸੇਵ, ਅਤੇ ਉਹਨਾਂ ਨੇ ਮੈਨੂੰ ਇੱਕ ਮੀਟਿੰਗ 'ਚ ਬੁਲਾਇਆ।
ਓਕੇ
ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਮੀਟਿੰਗ ਅਸੀਂ ਰੱਖੀ ਹੈ ਇੱਕ ਜਗ੍ਹਾ 'ਤੇ, ਇੱਥੇ ਤੂੰ ਪਹੁੰਚੀ, ਇੱਥੇ ਅਸੀਂ ਜਿਹੜੇ ਪੇਗੋਨੇਗਾ ਪਿੰਡ ਦੇ ਜਿਹੜੇ ਸਾਰੇ ਫੋਰਨਰ ਨੇ ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਨਾਲ ਉਹਨਾਂ ਨਾਲ ਵਿਚਾਰ ਸਾਂਝੇ ਕਰਨੇ।
ਜੀ। ਫੋਰਨ ਤੁਹਾਡੇ ਜ਼ਿਆਦਾ ਕਮਿਊਨਿਟੀ ਕਿਹੜੀ ਕਿਹੜੀ ਰਹਿੰਦੀ ਉੱਥੇ?
ਜ਼ਿਆਦਾ ਭਾਜੀ ਆਪਣੇ ਇੰਡੀਅਨ ਅਤੇ ਪਾਕਿਸਤਾਨੀ ਨੇ ਆਪਣੇ ਭਰਾ।
ਓਕੇ ਓਕੇ
ਅਤੇ ਉੱਥੇ ਮੀਟਿੰਗ ਰੱਖੀ, ਉਹਨਾਂ ਨੇ ਵਿਚਾਰ ਸਾਂਝੇ ਕਰਨੇ ਸੀ, ਪ੍ਰੋਬਲਮ ਸੋਲੂਸ਼ਨ ਜੋ ਵੀ ਉਹ ਸਾਂਝੀ ਕਰਨਾ ਚਾਹੁੰਦੇ ਸੀ। ਅਤੇ ਮੈਂ ਚੱਲ ਗਿਆ ਉੱਥੇ ਨੋਰਮਲ, ਮੈਂ ਕਿਹਾ ਸੁਣਦੇ ਹਾਂ ਆਪਾਂ ਵੀ ਵੀ ਕੀ ਆਪਣੇ ਲੋਕਾਂ ਨੂੰ ਪ੍ਰੋਬਲਮ ਆਉਂਦੀਆਂ ਪਈਆਂ ਜਾਂ ਕੀ ਕਰ ਸਕਦੇ ਨੇ, ਆਪ ਸੁਣਦੇ ਹਾਂ ਆਪਾਂ ਇੰਨਾ ਕੁ ਹੈ ਨਾ।
ਜੀ, ਬਿਲਕੁਲ,
ਅਤੇ ਗੱਲਬਾਤ ਸਾਰੀ ਜਦੋਂ ਹੋ ਗਈ, ਉਹਨਾਂ ਨੇ ਕੀਤੀ, ਆਪਣੇ ਲੋਕਾਂ ਨੇ ਵੀ ਦੱਸੀਆਂ ਆਪਣੀਆਂ ਪ੍ਰੋਬਲਮਾਂ ਜਾਂ ਸਾਨੂੰ ਕੀ ਚਾਹੀਦਾ, ਕੀ ਇੰਪਰੂਵ ਕਰੋ ਸਾਡੇ ਵਾਸਤੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਜਿਹੜੀ ਮੰਨ ਲਓ Candidata Sindaca ਸੀ, ਕਿ ਸਾਨੂੰ ਇੱਕ ਕੈਂਡੀਡੇਟ ਚਾਹੀਦਾ Consigliere, ਜਿਹੜਾ ਕਿ ਅਸੀਂ ਤੁਹਾਡੇ 'ਚੋਂ ਹੀ ਚੁਣ, ਹਾਂਜੀ, ਤੁਹਾਡੀ ਕਮਿਊਨਿਟੀ ਨੂੰ ਜਿਹੜਾ ਰਿਪਰੈਜ਼ੈਂਟ ਕਰ ਸਕੇ, ਅਸੀਂ ਸਾਨੂੰ ਉਹ ਬੰਦਾ ਚਾਹੀਦਾ।
ਆਪਣੀ ਲਿਸਟ 'ਚ ਪਾ ਸਕੀਏ। ਓਕੇ,
ਅਤੇ ਉਹਨਾਂ ਨੇ ਕਿਹਾ ਅਸੀਂ ਆਹ ਮੁੰਡੇ ਬਾਰੇ ਸੋਚਿਆ, ਨਵ ਨਵਜੀਤ ਪਾਲ ਬਾਰੇ, ਅਤੇ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਇਹ ਗੱਲ ਬਾਰੇ ਕਿੱਦਾਂ ਲੱਗਦਾ, ਕੀ ਸੋਚਦੇ ਹੋ ਤੁਸੀਂ, ਤੁਸੀਂ ਸਾਰੇ ਐਗਰੀ ਹੋ? ਅਤੇ ਸਾਰੇ ਬੜੇ ਖੁਸ਼ ਹੋਏ ਕਿ ਇਹ ਮੁੰਡਾ ਜਿੱਦਾਂ ਜਵਾਨ ਮੁੰਡਾ, ਪੜ੍ਹਿਆ ਲਿਖਿਆ ਸਾਰਾ ਕੁਛ, ਅਤੇ ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਕਿਹਾ ਵੀ ਹਾਂਜੀ ਸਾਨੂੰ ਸਹੀ ਹੈ, ਇਹ ਮੁੰਡੇ ਨੂੰ ਕੈਂਡੀਡੇਟ ਖਿਲਾਰ ਲਓ ਆਪਣੇ ਨਾਲ।
ਮਤਲਬ ਉਹਨਾਂ ਨੂੰ ਪੁੱਛਿਆ ਵੀ ਅਗਰ ਤੁਹਾਡੇ ਕੋਲ ਹੈਗਾ ਤਾਂ ਦੱਸ ਦਿਓ, ਨਹੀਂ ਤੇ ਅਸੀਂ ਆਪਣੇ ਵੱਲੋਂ ਨਵਜੀਤਪਾਲ ਸਿੰਘ ਨੂੰ ਚੁਣਿਆ ਹੋਇਆ ਹੈ।
ਹਾਂਜੀ।
ਤੇ ਸਾਰੇ ਖੁਸ਼ ਹੋਏ। ਦੇਖੋ, ਖੁਸ਼ ਤਾਂ ਹੋਣਾ ਹੀ ਆ, ਤੁਸੀਂ ਇੱਥੇ ਜੰਮ ਪਾ ਲਓ, ਇਸ ਕਲਚਰ ਦਾ ਵੀ ਪਤਾ ਤੁਹਾਨੂੰ, ਇੰਡੀਅਨ ਕਲਚਰ ਦਾ ਪਤਾ ਆ, ਪੜ੍ਹਾਈ ਇੱਥੇ ਕੀਤੀ ਆ, ਕੰਮ ਇੱਥੇ ਕਰਦੇ ਪਏ ਹੋ, ਸਾਰਾ ਕੁਝ ਤੁਹਾਡਾ ਇੱਥੇ ਆ, ਸੋ ਤੁਹਾਡਾ ਪੂਰਾ ਹੱਕ ਬਣਦਾ ਏ ਕੈਂਡੀਡੇਟ ਹੋਣ ਦਾ।
ਹਾਂਜੀ।
ਫੇਰ ਕਿੱਦਾਂ ਮਾਹੌਲ, ਹੁਣ ਵੋਟਾਂ ਚੱਲਦੀਆਂ ਪਈਆਂ ਨੇ ਤੇ ਵੋਟਾਂ ਮੰਗਣ ਜਾ ਰਹੇ ਹੋ?
ਹਾਂਜੀ। ਵੋਟਾਂ ਮੰਗਣ ਤੇ ਭਾਜੀ ਜਾਣਾ ਪੈਣਾ, ਆਪਣੇ ਹੱਥ ਜੋੜ ਕੇ ਆਪਣੇ ਸਾਰੇ ਭਰਾਵਾਂ ਨਾਲ ਬੇਨਤੀ ਕਰਨੇ ਪਿਆ, ਦੱਸਣੇ ਪਿਆ ਸਾਰਿਆਂ ਨੂੰ ਕਿ ਆਪ ਹਾਂਜੀ ਮੌਕਾ ਦੇ ਕੇ ਵੇਖੋ, ਅਤੇ ਆਪਾਂ ਜੋ ਵੀ ਕਰਨਾ ਆਪਣੀ ਕਮਿਊਨਿਟੀ ਵਾਸਤੇ ਕਰਨਾ, ਆਪਾਂ ਨੂੰ ਤਾਂ ਕੋਈ ਇਹਦੇ 'ਚ ਉਹ ਹੈਗਾ ਨਹੀਂ ਵੀ ਕੋਈ।
ਵੀ ਇੱਕ ਮੌਕਾ ਦੇ ਕੇ ਦੇਖੋ। ਬਿਲਕੁਲ, ਚੰਗਾ ਭਲਾ ਤੁਹਾਡਾ ਕੰਮ ਚੱਲਣ ਡਿਆ ਨਾ ਹੁਣ।
ਹਾਂਜੀ, ਸਾਰਾ ਕੁਛ ਵਧੀਆ, ਪਰ ਜਿਹੜੀ ਆਪਾਂ ਨੂੰ ਹੈਲਪ ਕਰਨ ਦਾ ਮੌਕਾ ਮਿਲਿਆ, ਮੈਂ ਸੋਚਣਾ ਕਿ ਇਹ ਵੀ ਕੋਈ ਆਪਾਂ ਨੂੰ ਰੱਬ।
ਬਿਲਕੁਲ, ਮਹਾਰਾਜ ਦੀ ਬਖਸ਼ਿਸ਼ ਆ।
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਵੀ ਆਪਣੇ ਲੋਕਾਂ ਲਈ ਕੀ ਕਰੋਗੇ ਤੁਸੀਂ?
ਮੇਨ ਭਾਜੀ
ਮਤਲਬ ਤੁਹਾਨੂੰ ਤਾਂ ਲੋੜ ਹੀ ਨਹੀਂ, ਤੁਹਾਡਾ ਕਾਰੋਬਾਰ ਸੈੱਟ ਆ, ਪੜ੍ਹਾਈ ਅੱਛੀ ਕੀਤੀ ਆ, ਤੁਸੀਂ ਕੀ ਕਰ ਸਕਦੇ ਹੋ ਆਪਣੇ ਲੋਕਾਂ ਲਈ?
ਮੇਨ ਭਾਜੀ ਆਪਣੇ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਮੇਰੇ ਹਿਸਾਬ ਨਾਲ ਉਹ ਹੁੰਦੀ ਬੋਲੀ ਦੀ।
ਓਕੇ,
ਜਦੋਂ ਵੀ ਆਪਣੇ ਲੋਕ ਆਉਂਦੇ ਨੇ ਇੰਡੀਆ ਤੋਂ, ਮੇਨ ਸਭ ਤੋਂ ਪਹਿਲਾਂ ਉਹਨਾਂ ਕੋਲ ਜਿੱਦਾਂ ਗੱਲ ਨਹੀਂ ਕਰਨ ਹੁੰਦੀ, ਕੰਮ ਵੀ ਲੱਭਣ ਜਾਂਦੇ ਨੇ ਅਤੇ ਗੱਲ ਨਹੀਂ ਕਰਨ ਹੁੰਦੀ, ਬੋਲੀ ਨਹੀਂ ਆਉਂਦੀ ਕਿਉਂਕਿ ਹੈ ਨਾ।
ਬਿਲਕੁਲ।
ਸਭ ਤੋਂ ਪਹਿਲਾਂ ਮੈਂ ਸੋਚਣਾ ਕਿ ਜਿਹੜੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ ਕਮਿਊਨਿਤਾ ਦੀ ਸਾਰੀ ਦੀ ਹੈ ਨਾ, ਉਹ ਹੋਣੀ ਚਾਹੀਦੀ ਬੋਲੀ ਸਿਖਾਉਣ ਦੀ, ਅਲਫਾਬੇਤੀਜ਼ਾਸੀਓਨ ਦੇ ਜਿਹੜੇ ਕੋਰਸ ਨੇ ਉਹਨਾਂ ਨੂੰ ਜ਼ਿਆਦਾ ਇੰਪਰੂਵ ਕਰਨ ਦੀ, ਵੀ ਜਿਹੜਾ ਸਭ ਤੋਂ ਪਹਿਲਾਂ ਬੰਦਾ ਆਏ ਉਹ ਬੋਲੀ 'ਤੇ ਧਿਆਨ ਦੇਵੇ, ਪਹਿਲਾਂ ਬੋਲੀ 'ਤੇ ਫੋਕਸ ਕਰੇ।
ਓਕੇ ਓਕੇ, ਬਿਲਕੁਲ। ਮਤਲਬ ਕਮੂਨੇ ਵੱਲੋਂ ਕੋਰਸ ਕਰਵਾਏ ਜਾਣ, ਜਿਹੜਾ ਉਸ ਕਮੂਨੇ 'ਚ ਬੰਦਾ ਰਹਿ ਰਿਹਾ ਆ ਉਹਨੂੰ ਸੱਦ ਕੇ ਕੋਰਸ ਕਰਵਾਇਆ ਜਾਏ, ਏ ਬੀ ਸੀ ਤੋਂ ਲੈ ਕੇ ਕਹਿਣਾ ਵਿਚਾਰ ਕਿੱਦਾਂ ਸਾਂਝੇ ਕਰਨੇ ਨੇ ਉਹ ਸਿਖਾਇਆ ਜਾਏ,
ਹਾਂਜੀ। ਜਿਹੜਾ ਬੰਦਾ ਕਿਧਰੇ ਵੀ ਜਾ ਸਕੇ ਆਪਣਾ ਕੰਮ 'ਤੇ, ਹੋਸਪਿਟਲ, ਬੈਂਕ, ਕਮੂਨੇ 'ਚ, ਪੋਸਤੇ 'ਚ, ਕਿਧਰੇ ਵੀ ਆਪਣਾ ਇੰਡੀਪੈਂਡੈਂਟਲੀ ਜਾ ਸਕੇ।
ਹਸਪੀਟਲ ਜਾ ਸਕੇ। ਓਕੇ ਓਕੇ ਓਕੇ। ਤੇ ਜੇ ਆਪਾਂ ਗੱਲ ਕਰੀਏ ਛੋਟੇ ਬੱਚਿਆਂ ਦੀ, ਜਿਹੜੇ ਸੋਹਣੇ ਸੋਹਣੇ ਸਰਦਾਰ ਨੇ ਜੂੜੀਆਂ ਵਾਲੇ ਆਪਣੇ, ਕਿੰਨਵੀਂ ਤੱਕ ਤੁਹਾਡੇ ਸਕੂਲ ਆ ਉੱਥੇ?
ਹਾਂਜੀ। ਸਾਡੇ ਭਾਜੀ ਅੱਠਵੀਂ ਤੱਕ ਸਕੂਲ ਹੈ
ਤੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ? ਕਿਉਂਕਿ ਬਹੁਤ ਸਾਰੇ ਕਮੂਨਿਆਂ 'ਚ ਇਹ ਪ੍ਰੋਬਲਮ ਇੱਕ ਸਾਹਮਣੇ ਆਈਆਂ ਨੇ।
ਹਾਂਜੀ, ਉਹ ਪ੍ਰੋਬਲਮ ਹੈਗੀ ਆਪਣੀ ਜਿਹੜੀ ਆਪਣੇ ਬੱਚਿਆਂ ਦੇ ਕੇਸ ਹੁੰਦੇ ਨੇ, ਜੂੜਾ ਹੁੰਦਾ ਹੈ ਨਾ, ਉਹ problem ਆਉਂਦੀ ਹੈ।
Okay,
ਅਤੇ ਉਹ ਵੀ ਆਪਣਾ ਇੱਕ ਮੇਨ ਫੋਕਸ ਹੋਏਗਾ, ਟਾਰਗੇਟ ਹੋਏਗਾ ਕਿ ਆਪਾਂ ਸਕੂਲਾਂ 'ਚ ਜਾ ਕੇ ਸਮਝਾਈਏ ਇਹਨਾਂ ਲੋਕਾਂ ਨੂੰ, ਕਿਉਂਕਿ ਇਹਨਾਂ ਲੋਕਾਂ ਨੂੰ ਜਦੋਂ ਆਪਾਂ ਸਮਝਾਉਂਦੇ ਹਾਂ ਫਿਰ ਸਮਝਦੇ ਨੇ, ਪਰ ਜਿਹੜੀ ਚੀਜ਼ ਦਾ ਇਹਨਾਂ ਨੂੰ ਪਤਾ ਨਹੀਂ ਉਹਦਾ ਫਿਰ ਕਈ ਵਾਰੀ ਮਜ਼ਾਕ ਵੀ ਉਡਾ ਸਕਦੇ ਨੇ, ਜਾਂ ਜਦੋਂ ਉਹਨਾਂ ਨੂੰ ਸਮਝ ਹੀ ਨਹੀਂ ਉਹ ਚੀਜ਼ ਦੀ ਹੈ ਨਾ ਫਿਰ।
very good, very good, very good. ਦੇਖੋ ਨਵਜੀਤ, ਮੈਨੂੰ ਇਹ ਲੱਗਦਾ ਆ ਇਹਨਾਂ ਨੂੰ ਸਾਡੇ ਨਾਲ ਕੋਈ ਮਤਲਬ ਨਹੀਂ, ਸਾਨੂੰ ਇੱਕ ਵਾਰੀ ਦੱਸਣਾ ਪੈਣਾ ਵੀ ਅਸੀਂ ਕੌਣ ਆ, ਕਿਉਂਕਿ ਤੁਹਾਡੇ ਘਰ ਕੋਈ ਨਹੀਂ ਆਏਗਾ ਪੁੱਛਣ ਵਾਸਤੇ ਵੀ ਤੁਸੀਂ ਕੇਸ ਕਿਉਂ ਰੱਖੇ ਨੇ।
ਹਾਂਜੀ।
ਤੁਹਾਨੂੰ ਇੱਕ ਵਾਰੀ ਦੱਸਣਾ ਪੈਣਾ, ਦੇਖੋ ਕੇਸ ਤਾਂ ਰੱਖੇ ਨੇ ਕਿਉਂਕਿ ਸਾਡਾ ਧਰਮ ਆ।
ਹਾਂਜੀ। ਧਰਮ ਹੈ ਸਾਜੀ।
ਮੈਂ ਮੋਨਾ ਵਾਂ, ਮੈਂ ਆਪਣੀ ਕਲੈਰੀਫਿਕੇਸ਼ਨ ਜਿੱਦਾਂ ਮਰਜ਼ੀ ਦੇ ਸਕਦਾ, ਲੇਕਿਨ ਇੱਕ ਸਰਦਾਰ ਬੰਦੇ ਨੂੰ ਇੱਕ ਵਾਰੀ ਸਮਝਾਉਣਾ ਪੈਣਾ ਕਿ ਦੇਖੋ ਸਾਡਾ ਧਾਰਮਿਕ ਮਸਲਾ ਆ, ਅਸੀਂ ਬੱਚਿਆਂ ਨੂੰ ਹੁਣ ਦੇਖੋ ਕਈ ਕਮੂਨੇ 'ਚ ਦਿੱਕਤ ਪਤਾ ਕੀ ਆਉਂਦੀ ਆ, ਜਿਹੜੇ ਮੈਨਸਾ ਖਾ ਮੈਨਸਾ ਕਰਦੇ ਨੇ, ਦੁਪਹਿਰ ਦੀ ਰੋਟੀ ਖਾਂਦੇ ਨੇ ਬੱਚੇ, ਉਹ ਸਿੱਖ ਪਰਿਵਾਰ ਜਾਂ ਹਿੰਦੂ ਪਰਿਵਾਰ ਉਹਨਾਂ ਨੂੰ ਮੀਟ ਨਹੀਂ ਖਵਾਉਣਾ ਚਾਹੁੰਦੇ ਹੈਗੇ ਬੱਚਿਆਂ ਨੂੰ।
ਹਾਂਜੀ।
ਸੋ ਕਈ ਕਮੂਨਾਂ 'ਚ ਦਿੱਕਤਾਂ ਆਈਆਂ ਨੇ। ਸੋ ਉਹ ਹੁਣ ਸਾਡੀ ਜਿੰਨਾ ਜਿੰਨਾ ਕਮੂਨਾਂ 'ਚ ਗੱਲਬਾਤ ਚੱਲਦੀ ਪਈ ਆ, ਤੁਹਾਡੇ ਵੀ ਮੇਬੀ ਇਹ ਦਿੱਕਤ ਹੋਣੀ ਹੈ ਕਿ ਸਿੱਖ ਬੱਚਾ ਮੀਟ ਨਹੀਂ ਖਾਣਾ ਚਾਹੁੰਦਾ, ਤੇ ਉਹਨਾਂ ਦੇ ਸਕੂਲ ਦੱਸੋ ਜਾ ਕੇ ਵੀ ਬੱਚੇ ਨੂੰ ਮੋਜ਼ਰੇਲਾ ਦੇ ਦਿਓ, ਇਹਨੂੰ ਫਰਮਾਜੋ ਦੇ ਦਿਓ ਜੇ ਮੀਟ ਨਹੀਂ ਖਾਣਾ ਚਾਹੁੰਦਾ ਤੇ, ਹਨਾ।
ਮੀਟ ਨਹੀਂ ਖਾ ਸਕਦਾ, ਹਾਂਜੀ। ਹਾਂਜੀ।
ਤੁਹਾਡਾ ਆਪਸੀ ਮੇਲ ਮਿਲਾਪ ਕਿੱਦਾਂ ਆ ਤੁਹਾਡੇ ਆਪਣੇ ਇੰਡੀਅਨ ਕਮਿਊਨਿਟੀ ਦਾ ਤੇ ਪੇਗੋਨਿਆਗਾ ਦੇ ਲੋਕਾਂ ਦਾ ਇੰਟੀਗ੍ਰੇਸ਼ਨ ਹੈ?
ਹਾਂਜੀ, ਇੰਟੈਗਰਾਜ਼ਿਓਨੇ ਭਾਜੀ ਠੀਕ ਹੈ, ਉੱਦਾਂ ਮੇਨ ਚੀਜ਼ ਚੱਕਰ ਉਹੀ ਹੈ ਜਿੱਦਾਂ ਬੋਲੀ ਆਉਣੀ ਚਾਹੀਦੀ ਹੈ ਨਾ।
ਆਪਸੀ ਕਮਿਊਨੀਕੇਸ਼ਨ ਨਹੀਂ ਹੈਗਾ।
ਕਮਿਊਨੀਕਾਜ਼ਿਓਨੇ ਇੰਨਾ ਨਹੀਂ ਹੈਗਾ ਕਿਉਂਕਿ ਬੋਲੀ ਨਹੀਂ ਆਉਂਦੀ। ਜਦੋਂ ਆਪਣੇ ਲੋਕਾਂ ਨੂੰ ਬੋਲੀ ਆਏ ਅਤੇ ਉਹਦੇ ਨਾਲ ਫਿਰ ਸਾਰਾ ਕੁਛ ਬੋਲੀ ਤੋਂ ਸਾਰਾ ਕੁਛ ਸ਼ੁਰੂ ਹੋਣਾ, ਉਸ ਤੋਂ ਬਾਅਦ ਇੰਟੈਗਰਾਜ਼ਿਓਨੇ ਇਨਕਲੂਜ਼ੀਓਨੇ ਸ਼ੁਰੂ ਹੋਣੀ।
ਬਿਲਕੁਲ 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 ਬਿਲਕੁਲ
ਆਪਣੇ ਲੋਕ ਵੀ ਅੱਗੇ ਆਉਣ ਅਸੋਚਾਜ਼ਿਓਨੀ 'ਚ, ਅਸੋਚਾਜ਼ਿਓਨੀ ਜਿੱਦਾਂ ਆਪਾਂ ਕਹਿੰਦੇ ਪਏ ਸੀ ਜਿੰਨਾ 'ਚ ਲੋਕ ਇਕੱਠੇ ਹੁੰਦੇ ਨੇ ਹੈ ਨਾ, ਅਤੇ ਜਿਨ੍ਹਾਂ ਨੂੰ ਪ੍ਰੋਫਿਟ ਕੋਈ ਪ੍ਰੋਫਿਟ ਦਾ ਉਹ ਨਹੀਂ ਹੁੰਦਾ, ਖੂਨਦਾਨ ਕਰਨ ਵਾਲੇ ਹੋ ਗਏ ਜਾਂ ਜਿਹੜੇ ਕੋਈ ਵੀ ਕੋਈ ਵੀ ਤਰ੍ਹਾਂ ਦੀ ਸੇਵਾ ਕਰਨ ਵਾਲੀਆਂ ਜਿਹੜੀਆਂ ਸੁਸਾਇਟੀਆਂ ਹੁੰਦੀਆਂ, ਉਹਨਾਂ 'ਚ ਵੀ ਆਪਣੇ ਲੋਕ ਅੱਗੇ ਆਉਣ, ਉਹਨਾਂ ਨੂੰ ਪਤਾ ਹੋਏ।
ਬਿਲਕੁਲ ਬਿਲਕੁਲ। ਜਿੱਦਾਂ ਆਵੀਸ ਵਾਲੇ ਹੋ ਗਏ ਜਿਹੜੇ ਖੂਨ ਡੋਨੇਸ਼ਨ ਵਾਲੇ, ਹਾਂਜੀ। ਪਰ ਆਪਾਂ ਲੋਕ ਮੈਨੂੰ ਲੱਗਦਾ ਹੈ ਕਿ ਹੁਣ ਤੁਹਾਡੇ ਕਰਕੇ ਅੱਗੇ ਆਉਣਗੇ, ਕਿਉਂਕਿ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਵੀ ਫਲਾਣੀ ਤਰੀਕ ਫਲਾਣੀ ਜਗ੍ਹਾ ਤੇ ਕੈਂਪ ਲੱਗਣਾ ਆ।
ਹਾਂਜੀ। ਮੇਨ ਗੱਲ ਇਹ ਹੀ ਭਾਜੀ ਕਿ ਆਪਣੇ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਦੀ ਨਹੀਂ, ਕਿਉਂਕਿ ਆਪਾਂ ਨੂੰ ਪਤਾ ਕਿ ਆਪਣੇ ਲੋਕ ਸੇਵਾ ਵਰਗੇ ਕੰਮਾਂ 'ਚ ਤੇ ਸਭ ਤੋਂ ਪਹਿਲਾਂ ਅੱਗੇ ਹੁੰਦੇ ਨੇ, ਸਭ ਤੋਂ ਪਹਿਲਾਂ।
ਓਕੇ, ਸਭ ਤੋਂ ਮੋਹਰੇ ਹੁੰਦੇ ਨੇ, ਬਿਲਕੁਲ। ਨੰਗੇ ਪੈਰੀ ਸੇਵਾ ਕਰਨ ਦੇ ਆਪਣੇ ਬੰਦੇ ਸ਼ੌਕੀਨ ਨੇ, ਇੰਨੀ ਸ਼ਰਧਾ ਲੈ ਕੇ ਚੱਲਦੇ ਨੇ।
ਹਾਂਜੀ। ਹਾਂਜੀ।
ਸੋ ਮੈਨੂੰ ਲੱਗਦਾ ਕਿ ਤੁਸੀਂ ਉਹਨਾਂ ਨੂੰ ਇੱਕ ਦੱਸਿਆ ਕਰੋਗੇ ਵੀ ਦੇਖੋ, ਕਿਉਂਕਿ ਇਹ ਜੋ ਵੀ ਚੀਜ਼ਾਂ ਹੁੰਦੀਆਂ ਨੇ ਇਹ ਉੱਚੇ ਲੈਵਲ ਤੇ ਆਰਗੇਨਾਈਜ਼ ਕੀਤੀਆਂ ਜਾਂਦੀਆਂ ਨੇ, ਫਿਰ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ ਨਾ। ਸੋ ਤੁਸੀਂ ਉਹਨਾਂ ਦਾ ਇੱਕ ਮੇਨ ਕੀ ਕਹਿੰਦੇ ਨੇ ਪੁੰਤੋ ਦੀ ਰਿਫਰੀਮੈਂਟੋ ਹੋਵੋਗੇ, ਮੇਨ ਉਹਨਾਂ ਦਾ ਪੁਆਇੰਟ ਹੋਵੋਗੇ।
ਹਾਂਜੀ।
ਹੋਰ ਕੀ ਕਰੋਗੇ ਆਪਣੇ ਲੋਕਾਂ ਲਈ, ਕੀ ਕਰਦੇ ਪਏ ਹੋ?
ਮੇਨ ਭਾਜੀ ਆਪਾਂ ਇਹੀ ਚਾਹੁੰਦੇ ਹਾਂ ਕਿ ਲੈਂਗੁਏਜ ਦਾ ਕੋਰਸ ਇੰਪਰੂਵ ਹੋਣ, ਤੇ ਆਪਣੇ ਲੋਕ ਸਕੂਲਾਂ 'ਚ ਦੱਸਿਆ ਜਾਏ ਕੌਣ ਆ, ਸਾਡਾ ਧਰਮ ਕੀ ਹੈ, ਸਾਡਾ ਕਲਚਰ ਕੀ ਹੈ, ਇਹਨਾਂ ਲੋਕਾਂ ਨੂੰ ਵੀ ਪਤਾ ਲੱਗੇ।
ਓਕੇ, ਸਕੂਲਾਂ 'ਚ ਦੱਸਿਆ ਜਾਏ ਅਸੀਂ ਕੌਣ ਆ। ਓਕੇ ਓਕੇ
ਤੇ ਜਿਹੜੀਆਂ ਵੀ ਆਪਣੇ ਲੋਕਾਂ ਨੂੰ ਪ੍ਰੋਬਲਮ ਆਉਂਦੀਆਂ ਨੇ, ਜਿਹੜੇ ਵੀ ਇਸ਼ੂ ਆਉਂਦੇ ਨੇ, ਉਹ ਉਹ ਆਪਣੇ ਤੱਕ, ਕਿਉਂਕਿ ਆਪਣੇ ਲੋਕ ਸਿੱਧੇ ਤੇ ਲੈ ਕੇ ਜਾਂਦੇ ਨਹੀਂ, ਕੋਈ ਸੁਣਦੇ ਵੀ ਨਹੀਂ।
ਉਹ ਤੁਹਾਡੇ ਤੱਕ ਲੈ ਕੇ ਆਉਣ ਔਰ ਤੁਸੀਂ ਅੱਗੇ ਲੈ ਕੇ ਜਾਓ। ਬਿਲਕੁਲ ਬਿਲਕੁਲ ਭਾਈ, ਸਿੱਧੇ ਸੁਣਦੇ ਵੀ ਨਹੀਂ ਹੈਗੇ ਲੋਕ, ਹਨਾ।
ਕੋਈ ਰਿਪਰੈਜ਼ੈਂਟ ਕਰਨ ਵਾਲਾ ਬੰਦਾ ਹੋਣਾ ਚਾਹੀਦਾ, ਜਿੱਦਾਂ ਕਿ ਆਪਾਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਰਿਪਰੈਜ਼ੈਂਟ ਕਰ ਸਕੀਏ, ਜਿੰਨੀਆਂ ਵੀ ਜਿਹੜੀਆਂ ਵੀ ਆਪਣੀਆਂ ਪ੍ਰੋਬਲਮਾਂ ਨੇ ਉਹ ਆਪਾਂ ਪਹੁੰਚਾ ਸਕੀਏ ਅੱਗੇ ਤੱਕ, ਜਿੱਦਾਂ ਵੀ ਹੋ ਸਕਦਾ।
ਬਿਲਕੁਲ ਬਿਲਕੁਲ। ਓਕੇ ਜੀ। ਓਕੇ ਤੇ ਜੇਕਰ ਤੁਹਾਡੀ ਪਾਰਟੀ ਦੀ ਗੱਲ ਕਰੀਏ ਤੇ ਤੁਸੀਂ ਕਿਹੜੀ ਪਾਰਟੀ ਨੂੰ ਸੰਬੰਧ ਰੱਖਦੇ ਹੋ?
ਹਾਂਜੀ। ਪਾਰਟੀ ਭਾਜੀ ਸਾਡੇ ਗਰੁੱਪ ਦਾ ਨਾਂ ਤੇ ਹੈਗਾ Riattiviamo Pego ਪਾਰਟੀ ਸਪੋਰਟ।
ਮਤਲਬ
Riattiviamo Pego ਦਾ ਮਤਲਬ ਕਿ ਪੇਗੋ ਨੇ ਹੈਗਾ ਪਿੰਡ ਨੂੰ ਰੀਐਕਟਿਵ ਕਰਨਾ, ਦੁਬਾਰਾ ਜਾਨ ਪਾਣੀ ਪਿੰਡ 'ਚ, ਇੱਦਾਂ ਕਹਿ ਸਕਦੇ ਆਪਾਂ।
ਦੁਬਾਰਾ ਇਹਨੂੰ ਜਿੰਦਾ ਕਰੀਏ, ਪੰਜਾਬੀ ਚ ਕਹਿ ਲਓ ਵੀ ਦੁਬਾਰਾ ਜਾਨ ਪਾਣੀ ਹੈ।
ਹਾਂਜੀ।
ਅੱਛਾ ਜੀ।
ਤੇ ਸਪੋਰਟ ਆਪਾਂ ਕਰਦੇ ਆ ਜਿੱਦਾਂ ਪੀਡੀ ਵਾਲੀ ਪਾਰਟੀ ਨੂੰ, ਪੀਡੀ party ਆਪਣੇ ਨਾਲ ਹੈ, ਤੇ ਇੱਕ ਹੋਰ ਗਰੁੱਪ ਹੈ ਐਮ ਐਚ ਆ Movimento Cittadini Attivi।
Okay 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 okay
ਇਹਨਾਂ ਤਿੰਨਾਂ ਦਾ ਗਰੁੱਪਾਂ ਦਾ ਮੇਲ ਮਿਲਾਪ ਕਰਕੇ Riattiviamo group ਪੇਗੋ ਆਪਣਾ ਉਹ ਹੈ।
ਓਕੇ ਓਕੇ ਤੇ ਜੇ ਵੋਟਾਂ ਦੀ ਗੱਲ ਕਰੀਏ ਤਾਂ ਕਹਿੰਦੇ ਨਹੀਂ ਇਲੈਕਸ਼ਨਾਂ 'ਚ ਇੱਕ ਵੋਟ ਵੀ ਸਾਰੀ ਪਾਰਟੀ ਨੂੰ ਜਿਤਾ ਸਕਦੀ ਹੈ ਜਾਂ ਉਹਨੂੰ ਹਰਾ ਸਕਦੀ ਆ।
ਹਾਂਜੀ।
ਜੋ ਵੋਟ ਮੰਗਣ ਜਾਂਦੇ ਹੋ ਤੇ ਤੁਹਾਨੂੰ ਇਟਾਲੀਅਨ ਲੋਕ ਕਿੱਦਾਂ ਰਿਸੀਵ ਕਰਦੇ ਨੇ?
ਇਟਾਲੀਅਨ ਲੋਕ ਭਾਜੀ ਬਹੁਤ ਖੁਸ਼ ਹੁੰਦੇ ਨੇ, ਜਿੱਦਾਂ ਮੈਨੂੰ ਵੇਖ ਕੇ ਤਕਰੀਬਨ ਆਪਾਂ ਨੂੰ ਸੱਤ ਹਜ਼ਾਰ ਦੀ ਆਬਾਦੀ ਪੇਗੋਨੇਗਾ 'ਚ ਤਕਰੀਬਨ ਸਾਰੇ ਹੀ ਜਾਣਦੇ ਨੇ, ਬਹੁਤ ਖੁਸ਼ ਹੁੰਦੇ ਨੇ।
ਓਕੇ, ਕਿਉਂਕਿ ਉੱਥੇ ਜੰਪਲ ਹੋਏ ਹੋ ਨਾ, ਉੱਥੇ ਵੱਡੇ ਹੋਏ ਹੋ।
ਹਾਂਜੀ, ਬਹੁਤ ਖੁਸ਼ ਹੁੰਦੇ ਨੇ ਜੋ ਵੇਖਦੇ ਨੇ ਕਿ ਇਹ ਮੁੰਡਾ ਵੀ ਜਿੱਦਾਂ ਇਹ ਫੈਮਿਲੀ ਵਧੀਆ ਫੈਮਿਲੀ ਦਾ ਮੁੰਡਾ, ਇਹ ਵੀ ਅੱਗੇ ਆ ਰਿਹਾ ਵਧੀਆ ਤਰੀਕੇ।
ਤੁਹਾਡੇ ਪਾਪਾ ਨੂੰ ਵੀ ਅਠਾਈ ਉਨੱਤੀ ਸਾਲ ਹੋ ਗਏ ਨੇ, ਉਹਨਾਂ ਦਾ ਇੱਕ ਇੱਕ ਪੂਰਾ ਉੱਥੇ ਕੀ ਕਹਿੰਦੇ ਨੇ ਤੂਤੀ ਬੋਲਦੀ ਕਹ ਲਓ ਪਿੰਡ 'ਚ ਵੀ ਇੱਕ ਬੰਦਾ ਜਿਹਨੇ ਸਾਰੀ ਉਮਰ ਇਮਾਨਦਾਰੀ ਨਾਲ ਕੰਮ ਕੀਤਾ ਆ, ਬੱਚੇ ਪੜ੍ਹਾਏ ਨੇ, ਹਨਾ।
ਹਾਂਜੀ, ਅਠਾਈ ਸਾਲ ਹੋ ਗਏ ਨੇ ਪਾਪਾ ਨੂੰ। ਹਾਂਜੀ। ਇੱਕ ਹੀ ਜਣਾ।
ਤੁਹਾਡੇ ਚਾਚੇ ਤਾਏ ਵੀ ਇੱਥੇ ਨੇ?
ਹਾਂਜੀ, ਚਾਚੇ ਵੀ ਤੇ ਮੇਰੇ ਦੋ ਚਾਚੇ ਇੱਥੇ ਨੇ ਆਪਣੀਆਂ ਫੈਮਲੀਆਂ ਦੇ ਨਾਲ, ਇੱਕ ਚਾਚਾ ਜੀ ਇੰਡੀਆ ਨੇ।
ਓਕੇ ਓਕੇ। ਤੇ ਜਦੋਂ ਹੁਣ ਇੰਡੀਅਨ ਘਰਾਂ 'ਚ ਵੋਟਾਂ ਮੰਗਣ ਜਾ ਰਹੇ ਹੋ ਤੇ ਉਹਨਾਂ ਨੂੰ ਕੀ ਕਹਿੰਦੇ ਹੋ ਵੀ ਇੱਕ ਮੌਕਾ ਦੇਵੋ?
ਹਾਂਜੀ, ਇੱਦਾਂ ਹੀ ਕਹਿਣਾ ਪੈਂਦਾ ਭਾਜੀ, ਆਪਾਂ ਤੇ ਬੇਨਤੀ ਕਰ ਸਕਦੇ ਹਾਂ, ਬਾਕੀ ਆਪਾਂ ਰਿਪਰੈਜ਼ੈਂਟ ਆਪਣੀ ਕਮਿਊਨਿਟੀ ਨੂੰ ਹੀ ਕਰਨਾ, ਜੋ ਵੀ ਕਰਨਾ ਆਪਾਂ ਆਪਣੀ ਕਮਿਊਨਿਟੀ ਵਾਸਤੇ ਕਰਨਾ, ਆਪਣੇ ਲੋਕਾਂ ਵਾਸਤੇ ਕਰਨਾ।
ਬਿਲਕੁਲ। ਓਕੇ ਓਕੇ।
ਤੇ
ਤੇ ਕੱਲਾ ਕੌਂਸਲਰ ਤੱਕ ਹੀ ਤੁਹਾਡੀ ਦੌੜ ਆ ਜਾਂ ਇਸ ਤੋਂ ਅੱਗੇ ਵੀ ਜੇ ਮੌਕਾ ਦਿੱਤਾ ਰੱਬ ਨੇ ਆਓਗੇ?
ਭਾਜੀ ਫਿਲਹਾਲ ਤੇ ਆਪਾਂ ਇਹਦੇ 'ਤੇ ਖੜ੍ਹੇ ਹਾਂ, ਜਿਹੜੇ ਇਹ ਕੰਮ ਪਿੱਛੇ ਪਏ ਆ ਇਹ ਪੂਰਾ ਕਰੀਏ ਫਿਲਹਾਲ ਤੇ, ਉਸ ਤੋਂ ਬਾਅਦ ਫਿਰ ਅੱਗੇ ਵੇਖਾਂਗੇ।
ਓਕੇ,
ਜੋ ਵੀ ਕੁਛ ਆਪਾਂ ਜੋ ਵੀ ਕੁਛ ਆਪਾਂ ਕਰ ਸਕਾਂਗੇ ਆਪਣੇ ਲੋਕਾਂ ਵਾਸਤੇ ਆਪਾਂ ਉਹ ਕਰਾਂਗੇ।
ਜੇ ਲੋਕਾਂ ਦਾ ਸਾਥ ਰਿਹਾ। ਓਕੇ ਓਕੇ। ਸੋ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਹੁਣ ਤੁਹਾਡਾ ਇੰਟਰਵਿਊ ਕੀਤਾ ਆ ਆਪਾਂ ਇਲੈਕਸ਼ਨਾਂ ਤੋਂ ਪਹਿਲੇ, ਤੇ ਇੱਕ ਇੰਟਰਵਿਊ ਕਰਾਂਗੇ ਜਦੋਂ ਫਤਿਹ ਬੁਲਾਤੀ। ਸਰਨਾ ਜ਼ਰੂਰੀ ਹੁੰਦਾ ਹੈ ਇਲੈਕਸ਼ਨਾਂ 'ਚ ਖੜੇ ਹੋਣਾ, ਹਾਰ ਜਿੱਤ ਬਾਅਦ ਦੀ ਗੱਲ ਆ।
ਹਾਂਜੀ।
ਜੇ ਕਹਿੰਦੇ ਨੇ ਵੀ ਜਿੱਤ ਗਏ ਤਾਂ ਮੈਦਾਨ ਫਤਿਹ ਆ, ਤੇ ਜੇ ਹਾਰ ਗਏ ਤਾਂ ਕੁਝ ਸਿੱਖਣ ਨੂੰ ਮਿਲੇਗਾ ਵੀ ਅਸੀਂ ਆਪਣੇ ਲੋਕਾਂ ਦੀ ਵੋਟ ਕਿਉਂ ਨਹੀਂ ਲੈ ਪਾਏ, ਹਨਾ। ਇਹ ਇਹੀ ਹੁੰਦਾ ਨਾ, ਜਦੋਂ ਬੰਦਾ ਹਾਰ ਜਾਂਦਾ ਹੈ ਤਾਂ ਕੋਈ ਨਾ ਕੋਈ ਤਾਂ ਵਜ੍ਹਾ ਰਹੀ ਹੁੰਦੀ ਉੱਥੇ।
ਹਾਂਜੀ। ਹਾਂਜੀ। ਹਾਂਜੀ।
ਸੋ ਸਾਡੀ ਸਾਰੀ ਟੀਮ, ਸਾਡੀ ਸਾਰੀ ਕਮਿਊਨਿਟੀ ਜੋ ਜੋ ਤੁਹਾਨੂੰ ਸੁਣਦੀ ਆ, ਦੇਖਦੀ ਆ ਪੇਗੋਨਿਆਗਾ ਵਾਲੀ, ਅਸੀਂ ਤੁਹਾਡੇ ਨਾਲ ਆ। ਬੈਸਟ ਵਿਸ਼ਿਜ਼ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਜਿੰਨੀ ਤੁਹਾਡੀ ਪੂਰੀ ਲਿਸਟ ਆ ਸਾਰਿਆਂ ਨੂੰ।
ਸੋ ਇਸ ਤਰ੍ਹਾਂ ਦੇ ਯੰਗ ਚਿਹਰੇ ਜਿਹੜੇ ਮੂਹਰੇ ਆਉਣਾ ਚਾਹੁੰਦੇ ਨੇ, ਜਿਨ੍ਹਾਂ ਨੇ ਇੱਥੇ ਜੰਮਪਲ ਨੇ, ਪੜ੍ਹਾਈ ਕੀਤੀ ਆ, ਕੰਮ ਕਰਦੇ ਨੇ ਵਧੀਆ ਪੋਸਟ ਤੇ ਔਰ ਇਹ ਆਪਣੇ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਨਿਰਾਸ਼ ਨਾ ਕਰਿਓ। ਸੋ ਅਗਰ ਤੁਹਾਡੀ ਕੀਮਤੀ ਵੋਟ ਹੈ, ਤੁਸੀਂ ਅ, ਵੀਰੇ ਦੇ ਵਿਚਾਰ ਸੁਣੇ ਨੇ, ਇਹਨਾਂ ਦੀ ਪੜ੍ਹਾਈ ਦੇਖੀ ਆ, ਇਹਨਾਂ ਦਾ ਕੰਮ ਦੇਖਿਆ ਆ, ਇੱਕ ਵਾਰੀ ਇਸ ਇੰਟਰਵਿਊ ਨੂੰ ਦੁਬਾਰਾ ਫਿਰ ਵਾਪਸ ਕਰਕੇ ਸੁਣਿਓ। ਅਗਰ ਤੁਹਾਨੂੰ ਇਹਨਾਂ ਦੇ ਵਿਚਾਰ ਅੱਛੇ ਲੱਗੇ ਨੇ ਤੇ ਆਪਣੀ ਕੀਮਤੀ ਵੋਟ ਜ਼ਰੂਰ ਪਾਇਓ। ਸੋ ਇਹੀ ਕਹਿ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।